ਸਰਕਾਰਾਂ ਕਹਿੰਦੀਆਂ ਸੀ ਨਾ 400 ਜਾਂ 500 ਬੰਦਾ ਵਾ, ਉਹ ਸਰਕਾਰਾਂ ਹੁਣ ਆਪਣੇ ਸਰਵੇ ਕਰਨ ਤੇ ਹੁਣ ਉਹਨਾਂ ਸਰਕਾਰਾਂ ਨੂੰ ਪਤਾ ਲੱਗੂਗਾ ਕਿ ਕਿੰਨੇ ਲੱਖਾਂ ਦੇ ਵਿੱਚ ਇੱਥੇ ਗਿਣਤੀ ਹੋ ਗਈ ਆ। ਤੇ ਹਰ ਇੱਕ ਕਿਸਾਨ, ਮਜ਼ਦੂਰ, ਆਮ ਜਨਤਾ ਜਿਹੜੀ ਆ ਇਸ ਮੋਰਚੇ ਦਾ ਸਮਰਥਨ ਕਰ ਰਹੀ ਆ।
ਤੁਹਾਨੂੰ ਲੱਗਦਾ ਹੈ ਕਿ ਮੋਰਚਾ ਜਿਹੜਾ ਕਿ ਫਤਿਹ ਹੋਏਗਾ?
ਹਾਂਜੀ, ਫਤਿਹ ਹੋਏਗਾ। ਅੱਜ ਤੱਕ ਜਿੰਨੀਆਂ ਵੀ ਜੰਗਾਂ ਸਿੱਖਾਂ ਨੇ, ਇਹ ਪੰਜਾਬੀਆਂ ਨੇ ਜੰਗਾਂ ਲੜੀਆਂ ਨੇ, ਅੱਜ ਤੱਕ ਜਿੰਨੀਆਂ ਵੀ ਜੰਗਾਂ ਲੜੀਆਂ ਉਹ ਫਤਿਹ ਕਰਕੇ ਹੀ ਪਿੱਛੇ ਹਟੇ ਨੇ। ਤੇ ਜਿੰਨਾ ਚਿਰ ਮੋਰਚਾ ਜਿੱਤਾਂਗੇ ਨਹੀਂ, ਓਨਾ ਚਿਰ ਅਸੀਂ ਘਰ ਨਹੀਂ ਪਰਤਾਂਗੇ। ਕੁਛ ਕਾਰਨਾਂ ਕਰਕੇ ਉਦੋਂ ਦਿੱਲੀ ਦੇ ਵਿੱਚ ਜਦੋਂ ਧਰਨਾ ਲੱਗਾ ਸੀ, ਮੰਗਾਂ ਤੇ ਮਨਵਾ ਲਈਆਂ ਸੀ, ਪਰ ਕੁਛ ਲੀਡਰਾਂ ਨੂੰ ਜ਼ਿਆਦਾ ਕਾਹਲੀ ਸੀ ਸਿਆਸਤ ਦੀ, ਜਾ ਕੇ ਚੋਣ ਲੜਨ ਦੀ। ਉਸ ਕਰਕੇ ਉਦੋਂ ਵੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਉੱਥੋਂ ਰੁਕਣ ਵਾਸਤੇ ਕਿਹਾ ਸੀ ਕਿ ਜੇ ਹੁਣ ਅੱਜ ਮਹੀਨਾ ਜਾਂ 10 ਦਿਨ ਰੁਕ ਜਾਂਦੇ ਤੇ ਗਾਂਹ ਸੰਘਰਸ਼ ਨਹੀਂ ਲੜਨਾ ਪੈਂਦਾ। ਜਦੋਂ ਉੱਥੋਂ ਉੱਠ ਕੇ ਆ ਗਏ ਸੀ ਤਾਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਉਦੋਂ ਹੀ ਕਹਿ ਤਾ ਕਿ ਸਾਨੂੰ ਸੰਘਰਸ਼ ਦੋਹਰੇ ਲੜਨਾ ਪੈਣਾ। ਪਰ ਹੁਣ ਉਹਨਾਂ ਨੇ ਕਿਹਾ ਕਿ ਆਹ ਜਿਹੜਾ ਸੰਘਰਸ਼ ਹੈ ਇਹ ਲਾਸਟ ਸੰਘਰਸ਼ ਹੈ, ਮੈਂ ਲੜਾਂਗਾ, ਇਹ ਤੋਂ ਬਾਅਦ ਤੁਸੀਂ ਲੜੋਗੇ, ਮੈਂ ਨਹੀਂ ਲੜਾਂਗਾ। ਇਸ ਕਰਕੇ ਉਹ ਮਰਨ ਵਰਤੇ ਬਹਿ ਗਏ ਨੇ ਸਾਡੇ ਵਾਸਤੇ। ਤੇ ਹੁਣ ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਇਸ ਸੰਘਰਸ਼ ਨੂੰ, ਇਸ ਮੋਰਚੇ ਨੂੰ ਜਿੱਤ ਵੱਲ ਲੈ ਕੇ ਜਾਈਏ ਤੇ ਜਿੱਤ ਕੇ ਹੀ ਅਸੀਂ ਵਾਪਸ ਜਾਵਾਂਗੇ।
ਬਾਬਾ ਜੀ, ਤੁਹਾਨੂੰ ਲੱਗਦਾ ਹੈ ਕਿ ਕੇਂਦਰ ਸਰਕਾਰ ਪੰਜਾਬ ਅੱਗੇ ਝੁਕੇਗੀ?
ਝੁਕੇਗੀ ਜੀ, ਝੁਕਾਵਾਂਗੇ, ਜਮਾਂ ਝੁਕਾਵਾਂਗੇ, ਡਾਂਗਾਂ ਨਾਲ ਝੁਕਾਵਾਂਗੇ, ਉਹ ਨਹੀਂ ਝੁਕਦੀ, ਸਾਨੂੰ ਪਤਾ ਹੈ। ਹਾਂ,
ਕਿਉਂਕਿ ਜਿਸ ਤਰ੍ਹਾਂ ਉਧਰ ਦਿੱਲੀ ਜਾਣ ਨੂੰ ਵੀ ਕਹਿ ਰਹੇ ਸੀਗੇ ਤੁਸੀਂ, ਜੱਥਾ ਵੀ ਗਿਆ ਹੈ, ਪਰੰਤੂ ਉੱਥੇ ਤਸ਼ੱਦਦ ਹੋ ਰਿਹਾ ਸ਼ਰੇਆਮ।
ਬਹੁਤ ਧੱਕਾ ਕਰ ਰਹੇ ਆ ਜੀ ਸਾਡੇ ਨਾਲ, ਗੋਲੇ ਸਿੱਟੇ, ਅੱਥਰੂ ਗੈਸ ਆ, ਫੁੱਲਾਂ ਵਿੱਚ ਪਾਈ ਜਾਂਦੇ ਆ, ਕਿਹੜੀ ਆ ਸਾਰਾ ਕੁਝ ਕਰੀ ਜਾਂਦੇ ਆ ਜੀ, ਉਹ ਸਾਨੂੰ ਲੰਘਣ ਨਹੀਂ ਦੇ ਰਹੇ। ਸ਼ੁਭ ਕਰਨ ਵਾਲਾ ਸਾਡਾ ਇੱਥੇ ਸ਼ਹੀਦ ਹੋ ਗਿਆ ਉਦੋਂ ਦੇਖੋ।
ਲੱਗਦਾ ਹੈ ਮੋਰਚਾ ਵੀ ਫਿਰ ਫਤਿਹ ਹੋਏਗਾ?
ਫਤਿਹ ਕਰਾਂਗੇ ਜੀ, ਫਤਿਹ। ਜਿਹੜੇ ਭਾਈ ਰਹਿੰਦੇ ਆ ਉਹ ਵੀ ਆ ਜਾਣ। ਸਭ ਦਾ ਹੁਣ ਕਣਕਾਂ ਨੂੰ ਵਿਹਲਿਆ ਰੇਹ ਛਿੱਟਿਆ ਪਿਆ, ਮੀਂਹ ਪਿਆ ਵਾ, ਕਰਦੇ ਕੀ ਆ, ਸੱਥਾਂ 'ਚ ਗੱਲਾਂ ਸੁਣੀ ਜਾਂਦੇ ਆ ਬੈਠੇ। ਇੱਥੇ ਦੇਖਣ ਮੌਜ ਆਦਾ, ਖਾਣ ਪੀਣ ਦਾ ਆਦਾ ਪਹਿਰਾ ਰੱਖਣ, ਹਰ ਵਕਤ ਪਹਿਰੇ ਦੇ ਰਹਿਣ।
ਬਹੁਤ ਸਾਰੀਆਂ ਚਰਚਾਵਾਂ ਇਹ ਵੀ ਹੋਈਆਂ ਸੀ, ਕਹਿੰਦੇ ਜੇ ਪ੍ਰਧਾਨ ਸਾਹਿਬ ਹੀ ਖਤਮ ਹੋ ਗਏ ਤਾਂ ਧਰਨਾ ਵੀ ਖਤਮ ਹੋ ਜਾਏਗਾ।
ਨਹੀਂ ਹੁੰਦਾ ਜੀ, ਹੈਗੇ ਮਰਜ਼ੀ ਨੇ ਮਗਰ ਹੈਗੇ, ਅਸੀਂ ਹੈਗੇ ਆ, ਉਹਦਾ ਪਰਿਵਾਰ ਹੀ ਅਸੀਂ ਸਾਰਾ। ਹਾਂ, ਨਹੀਂ ਹੋਣ ਦਿੰਦੇ ਤੇ ਸਾਡੇ ਘੰਟੀ 'ਚ ਜਾ, ਅਸੀਂ ਹੋਣ ਨਹੀਂ ਦਿੰਦੇ, ਕੁਝ ਵੀ ਹੋ ਜੇ ਮੋਰਚਾ ਜਿੱਤ ਕੇ ਜਾਵਾਂਗੇ। ਮੋਦੀ ਇਹ ਗੋਡੀ ਲਵਾ ਦੇਗੇ ਇੱਥੇ ਬਹਿ ਕੇ, ਭੱਜ ਲੈ ਜਿੱਥੇ ਭੱਜਣਾ।
ਇਹ ਚੇਤਾਵਨੀ ਆ?
ਹਾਂ, ਜਮਾਂ ਸਿੱਧੀ ਚੇਤਾਵਨੀ ਹੈ, ਕੋਈ ਡਰ ਨਹੀਂ। ਬਿੱਟੂ ਦਾ ਕਹਿੰਦਾ ਇਕੱਲੇ ਝੰਡੇ ਡੰਡੇ ਲੈ ਕੇ ਆ ਜਾਓ, ਉਹ ਸਾਨੂੰ ਹੁਣ ਵੀ ਨੀ ਲੰਘਣ ਦਿੰਦਾ। ਲਾ ਅਸੀਂ ਜੰਨਾ ਟਰੈਕਟਰ ਲੈ ਕੇ ਜਾਂਦੇ ਹਾਂ, ਲੰਘਦੇ ਆ, ਲੰਘਾਵੇ ਤੁਹਾਡੇ ਸਾਹਮਣੇ ਤਾਂ ਮਰੀ ਜਾਂਦੇ ਆ, ਅੱਥਰੂ ਗੈਸ ਸਿੱਟੀ ਜਾਂਦੇ ਆ। ਹਾਂ
ਜੀ, ਫਿਰ ਮਤਲਬ ਝੰਡੇ ਤੇ ਡੰਡੇ ਤੋਂ ਡਰ ਕਿਉਂ ਲੱਗਦਾ?
ਕੀ ਪਤਾ ਜੀ, ਉਹਦਾ ਕਹਿੰਦਾ ਅੱਤਵਾਦੀ ਹੈ। ਉਹ ਅੱਤਵਾਦੀ ਸੀ ਉਦੋਂ ਜਿੱਦਾਂ ਦਾਦਾ ਮਾਰਿਆ ਸੀ, ਉਹਨਾਂ ਦਾ ਨਹੀਂ ਕਰਿਆ ਕੁਛ, ਉਹਨਾਂ ਦਾ ਨਹੀਂ। ਅਸੀਂ ਆਪਦੇ ਹੱਕਾਂ ਦੀ ਖਾਤਰ ਜਾਂਦੇ ਹਾਂ। ਰਾਮਲੀਲਾ ਗਰਾਊਂਡ 'ਚ ਬੈਠਣਾ ਜਾ ਕੇ, ਇੱਥੇ ਵੀ ਬੈਠੇ ਹਾਂ।
ਕਿਉਂ ਪੰਜਾਬੀਆਂ ਨੂੰ ਅੱਤਵਾਦੀ ਕਹਿ ਕੇ ਲਲਕਾਰਿਆ ਜਾਂਦਾ?
ਕੀ ਪਤਾ ਜੀ, ਉਹਨਾਂ ਦੇ ਦਿਲ 'ਚ ਹੋਊ।
ਇਹੀ ਤਾਂ ਪਛਾਣ ਆ ਸਾਡੀ, ਹੋਰ ਸਾਡੇ ਕੋਲ ਹੈਗਾ ਵੀ ਕੀ ਆ? ਪਹਿਲਾਂ ਕਹਿੰਦੇ ਸੀ ਇਹ ਟਰਾਲੀਆਂ ਲੈ ਕੇ ਜਾਂਦੇ ਨੇ, ਟਰਾਲੀਆਂ ਦੇ ਵਿੱਚ ਪਤਾ ਨਹੀਂ ਵੀ ਕੀ ਲੁਕੋ ਕੇ ਲੈ ਕੇ ਜਾਂਦੇ, ਕਿ ਦਾਤ ਨੇ, ਇਹਨਾਂ ਕੋਲ ਹਥਿਆਰ ਨੇ, ਉਹ ਲੈ ਕੇ ਜਾਂਦੇ। ਹੁਣ ਤਾਂ ਜਾ ਵੀ ਤੁਰ ਕੇ ਰਹੇ ਆਪਾਂ, ਹੁਣ ਤਾਂ ਇਹ ਤਾਂ ਸਾਡੀ ਪਛਾਣ ਹੈ ਨਾ, ਇਹ ਤਾਂ ਲੈ ਕੇ ਜਾਵਾਂਗੇ। ਜੇ ਇਹਨਾਂ ਕੋਲੋਂ ਡਰੀ ਜਾਂਦਾ ਹੁਣ ਤਾਂ ਇਹਨਾਂ ਨੂੰ ਪਤਾ ਲੱਗ ਜਾਊ। ਇੱਕ ਬਿਨਾਂ ਗੱਲੋਂ ਕਹਿ ਦਿੰਦੇ ਜੀ ਇਹ ਅੱਤਵਾਦੀ ਨੇ, ਵੱਖਵਾਦੀ ਨੇ, ਟਰਾਲੀਆਂ ਦੇ ਵਿੱਚ ਫਲਾਣੇ ਦਾ ਸਮਰਥਨ ਕਰਦੇ, ਢੀਂਗੜੇ ਦਾ ਸਮਰਥਨ ਕਰਦੇ। ਸਾਨੂੰ ਸਾਡੇ ਹੱਕ ਦੇ ਦਿਓ, ਸਾਨੂੰ ਸਮਰਥਨ ਕਰਨ ਦੀ ਕੀ ਲੋੜ ਹੈ ਕਿਸੇ ਦੀ? ਅਸੀਂ ਸੌਖੇ ਥੋੜ੍ਹੀ ਨਾ।
ਪੰਜਾਬੀਆਂ ਨੂੰ ਹਰ ਵਾਰ ਅੱਤਵਾਦੀ ਕਿਉਂ ਬਾਰ-ਬਾਰ ਲਲਕਾਰਿਆ ਜਾਂਦਾ ਕਿ ਅੱਤਵਾਦੀਆਂ, ਅੱਤਵਾਦੀਆਂ?
ਉਹ ਦੇਖੋ ਤੁਸੀਂ ਸਿਆਣੇ ਜੇ, ਜਿਹੜੇ ਇੰਨੀ ਗੱਲ ਕਹਿੰਦੇ ਨੇ, ਉਹ ਖੁਦ ਉਹਨਾਂ ਦਾ ਪਰਿਵਾਰ ਹੀ ਇਹੀ ਕੰਮ 'ਚ ਲੰਘਿਆ ਹੋਇਆ, ਤਾਂ ਉਹਨਾਂ ਦਾ ਕਹਿਣਾ ਹੀ ਕਹਿਣਾ ਫਿਰ। ਇਸ ਕਰਕੇ ਭਲੇ ਮਾਨਸ ਦਾ ਭਲੇ ਮਾਨਸ ਰਹਿੰਦਾ, ਜੇ ਧੱਕੇ ਨਾਲ ਬਣਾਉਂਦੇ ਆ। ਹੁਣ ਤਾਂ ਕਿਸਾਨ ਆ ਤੇ ਇਹਨਾਂ ਤੋਂ ਡਰੀ ਫਿਰਦੇ ਆ, ਤੇ ਜੇ ਬਣ ਗਏ ਤਾਂ ਫਿਰ ਕੀ ਕਰਨਗੇ? ਟਰਾਲੀਆਂ ਟਰੈਕਟਰ ਲੈ ਕੇ ਨਾ ਜਾਓ, ਤੁਰ ਕੇ ਲੰਘ ਜਾਓ, ਪੈਦਲ ਲੰਘ ਜਾਓ। ਹੁਣ ਉਹ ਬਿੱਟੂ ਦਾ ਪਿੱਛੇ ਜਿਹਾ ਬਿਆਨ ਆਇਆ ਸੀਗਾ, ਉਹ ਕਹਿੰਦਾ ਸੀਗਾ ਤੁਸੀਂ ਦਿੱਲੀ ਮੀਟਿੰਗ ਕਰਨੀ ਆ, ਮੈਂ ਤੁਹਾਡੀਆਂ ਟਿਕਟਾਂ ਕਰਾ ਦਿੰਦਾ, ਤੁਸੀਂ ਏਅਰਪੋਰਟ ਤੋਂ ਉੱਥੇ ਜਾਓ। ਲੈ ਤੁਸੀਂ ਇੱਥੇ ਤਾਂ ਸਾਨੂੰ ਲੰਘਣ ਨਹੀਂ ਦੇ ਰਹੇ ਯਾਰ, ਕਿੱਦਾਂ ਦੀਆਂ ਗੱਲਾਂ ਕਰਦੇ ਹੋ? ਇਹ ਬਾਕੀ ਸੋਸ਼ਲ ਮੀਡੀਆ ਵਾ, ਇੱਥੇ ਗੱਲ ਇੱਥੇ ਹੋਰ ਆ, ਉੱਥੇ ਕੁਝ ਹੋਰ ਆ। ਬਾਕੀ ਜਿੱਥੇ ਹੈਗੇ ਆ ਅਸੀਂ ਵਧੀਆ ਵਾ। ਜਿਹੜੇ ਅੱਤਵਾਦੀ ਤੁਸੀਂ ਕਹਿੰਦੇ ਕਿ ਅੱਤਵਾਦੀ ਕਹਿੰਦੇ ਸਾਨੂੰ, ਅੱਤਵਾਦੀ ਨਹੀਂ ਹੈਗੇ ਅਸੀਂ। ਜੇ ਕੋਈ ਹੱਕ ਮੰਗਦਾ ਉਹ ਅੱਤਵਾਦੀ ਹੋ ਗਿਆ? ਇਸ ਕਰਕੇ ਝੂਠ ਜਿਹੜਾ ਵਾ, ਝੂਠ ਥੋੜ੍ਹਾ ਘੱਟ ਫੈਲਾਇਆ ਜਾਵੇ। ਤੇ ਬਾਕੀ ਤੁਹਾਨੂੰ ਪਤਾ ਹੀ ਹੈ ਦੌਰ ਲੰਘੇ, ਅਸੀਂ ਤਾਂ ਕਹਿੰਦੇ ਨਹੀਂ ਉਹ ਦੌਰ ਦੁਬਾਰਾ ਆਵੇ ਹਨਾ। ਬੜਾ ਕੁਛ ਝੱਲਿਆ ਸਾਡੇ ਵੱਡ ਵਡੇਰਿਆਂ ਨੇ ਪਿੱਛੇ। ਹੁਣ ਇਸ ਕਰਕੇ ਜੇ ਉਦੋਂ ਬਾਪੂ ਜੀ ਦੀ ਗੱਲ ਮੰਨੀ ਹੁੰਦੀ, ਅੱਜ ਇੱਥੇ ਨਾ ਆਉਣਾ ਪੈਂਦਾ ਸਾਨੂੰ, ਹਨਾ। ਉਦੋਂ ਬਾਪੂ ਜੀ ਕਿਹਾ ਸੀ ਇੰਨੀ ਗੱਲ, ਡੱਲੇਵਾਲ ਸਾਹਿਬ ਨੇ ਇੰਨੀ ਗੱਲ ਖੁਦ ਕਹੀ ਸੀ ਕਿ ਰੁਕ ਜਾਓ ਜੇ, ਬਹਿ ਜਾਓ ਜੇ, ਇੰਨੀਆਂ ਚਾਲਾਂ ਨੇ ਸਰਕਾਰਾਂ ਦੀਆਂ ਸਾਰੀਆਂ, ਬਹਿ ਜਾਓ ਜੇ। ਜੇ ਉਦੋਂ ਕੁਛ ਕੁ ਜਿੱਦਾਂ ਪ੍ਰਧਾਨ ਸਾਹਿਬ ਨੇ ਕਿਹਾ ਸੀ, ਕੁਛ ਕੁ ਲੀਡਰਾਂ ਨੂੰ ਚਾਹਤ ਸੀਗੀ, ਕੁਛ ਵਿੱਚੋਂ ਵਿਕ ਗਏ, ਕੁਛ ਕੁ ਨੂੰ ਚਾਹਤ ਸੀਗੀ ਅਸੀਂ ਉਹ ਬਣ ਜਾਂਗੇ, ਅਸੀਂ ਉਹ ਬਣ ਜਾਂਗੇ ਜਾ ਕੇ। ਬਾਕੀ ਭਾਈ ਇਹ ਸਾਰਾ ਵਾ, ਸਾਰਾ ਪੰਜਾਬ ਜਿਹੜਾ ਵਾ ਇੱਕ ਪਾਸੇ ਹੋਊਗਾ ਫਿਰ ਹੀ, ਇਕੱਲੇ ਕੁਛ ਨਹੀਂ ਹੋਇਆ। ਕਿ ਜਿੰਨੇ ਵੀ ਨੌਜਵਾਨ ਵੀਰ ਨੇ ਵੱਧ ਤੋਂ ਵੱਧ ਪਿੰਡਾਂ ਦੇ ਵਿੱਚ ਬੈਠੇ ਹੋਏ ਨੇ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਪਹੁੰਚੋ। ਜੇ ਹੁਣ ਇੱਕ ਬਜ਼ੁਰਗ ਸਾਡੇ ਵਾਸਤੇ ਲੜ ਰਿਹਾ ਤਾਂ ਕੀ ਗੱਲ, ਸਾਡਾ ਫਰਜ਼ ਨਹੀਂ ਬਣਦਾ ਇੱਥੇ ਆਉਣ ਦਾ? ਸਾਨੂੰ ਸਾਰਿਆਂ ਨੂੰ ਪਹੁੰਚਣਾ ਚਾਹੀਦਾ ਇੱਥੇ।
ਬਹੁਤ ਸਾਰੀਆਂ ਕਿਸਾਨ ਯੂਨੀਅਨ ਹੈ ਹਜੇ ਜਿਹੜੀਆਂ ਇਕੱਠੀਆਂ ਨਹੀਂ ਹੋਈਆਂ ਹੈਗੀਆਂ। ਬੇਸ਼ੱਕ ਅੱਜ ਉਗਰਾਹਾਂ ਨਹੀਂ ਆਏ ਨੇ, ਉਹਨਾਂ ਦੇ ਵੱਲੋਂ ਵੀ ਅਗਲੀ ਮੀਟਿੰਗ ਦਾ ਐਲਾਨ ਕਰ ਦਿੱਤਾ ਹੈ। ਉਹਨਾਂ ਨੂੰ ਹੁਣ ਵੀ ਸਹਿਮਤੀ ਪ੍ਰਗਟਾਉਣੀ ਚਾਹੀਦੀ ਹੈ।
ਦੇਖੋ ਜੀ, ਉਹਨਾਂ ਦਾ ਪੈਣਾ ਹੀ ਹੈ। ਜਦੋਂ ਸਾਡਾ ਮਕਸਦ ਇੱਕ ਹੈ, ਏਜੰਡਾ ਇੱਕ ਹੈ, ਸਾਡੇ ਰਾਹ ਵੱਖੋ ਵੱਖ ਹੋ ਸਕਦੇ ਆ, ਘਰ ਤਾਂ ਇੱਕ ਹੀ ਹੈ ਨਾ। ਘਰੇ ਤਾਂ ਆਪਾਂ ਉਸੇ ਜਾਣਾ ਸਾਰਿਆਂ ਨੇ। ਮੰਗ ਉਹਨਾਂ ਦੀ ਵੀ ਉਹੀ ਹੈ, ਮੰਗ ਸਾਡੀ ਵੀ ਇਹੀ ਆ। ਇਸ ਕਰਕੇ ਸਾਰਿਆਂ ਨੂੰ ਚਲੋ ਮੀਟਿੰਗਾਂ ਕਰਦੇ, ਕੋਈ ਚੱਕਰ ਨਹੀਂ, ਜਿੱਥੇ ਇੰਨੀਆਂ ਹੋ ਗਈਆਂ ਉੱਥੇ ਹੋਰ ਹੋ ਜਾਣਗੀਆਂ। ਅੱਜ ਆਏ ਸੀਗੇ ਪ੍ਰਧਾਨ ਸਾਹਿਬ ਹੁਣੀ ਵੀ, ਚਲੋ ਬੜੀਆਂ ਮੀਟਿੰਗਾਂ ਅੱਗੇ ਵੀ ਹੋਈਆਂ, ਚਲੋ ਹੁਣ ਜਿੱਦਾਂ ਵੀ ਆ ਉਹਨਾਂ ਦਾ ਪੈਣਾ ਹੀ ਆ। ਬਾਕੀ ਉਹ ਕੀ ਪੰਜਾਬ ਦੀ ਸਾਰਿਆਂ ਦਾ ਹੱਕ ਤਾਂ ਇੱਕ ਹੀ ਹੈ ਨਾ, ਸਾਰੇ ਦਾ ਮੰਗਣਾ ਆਪਣਾ ਹੱਕ ਹੀ ਡੇ ਆ, ਹੱਕ ਦੇ ਕਰਕੇ ਮੰਗੀ ਜਾਂਦੇ ਸਾਰੇ, ਉਹਨਾਂ ਦਾ ਪੈਣਾ ਹੀ ਆ ਸਾਰਿਆਂ ਨੂੰ।
ਮੀਟਿੰਗਾਂ ਹੋ ਰਹੀਆਂ ਪਰ ਕੋਈ ਸਹਿਮਤੀ ਨਹੀਂ ਹੋ ਰਹੀ, ਕਿਉਂ ਨਹੀਂ ਹੋ ਰਹੀ?
ਇਹ ਦੇਖੋ ਜੀ, ਇਹਦੇ ਵਿੱਚ ਵਿੱਚ ਚਾਲਾਂ ਨੇ ਸਰਕਾਰਾਂ ਦੀਆਂ ਸਾਰੀਆਂ, ਹਨਾ। ਪਹਿਲਾਂ ਵੀ ਕਿੰਨੀਆਂ, ਜਦੋਂ ਧਰਨਾ ਸ਼ੁਰੂ ਸ਼ੁਰੂ 'ਚ ਧਰਨਾ ਸ਼ੁਰੂ ਹੋਇਆ ਸੀਗਾ, ਉਦੋਂ ਆਪਾਂ ਪਹਿਲਾਂ ਸ਼ੰਭੂ ਬਾਰਡਰ ਤੇ ਸੀਗੇ, ਉੱਥੇ ਵੀ ਇੱਕ ਦਿਨ ਦੇ ਵਿੱਚ ਮੇਬੀ 8-10 ਮੀਟਿੰਗਾਂ ਹੁੰਦੀਆਂ ਸੀਗੀਆਂ, ਕੋਈ ਪ੍ਰਸ਼ਾਸਨ ਨਾਲ ਹੋ ਗਈਆਂ, ਕੁਛ ਕਿਸੇ ਮਤਲਬ BJP ਦੇ ਲੀਡਰਾਂ ਨਾਲ ਹੋ ਗਈਆਂ, ਹਨਾ। ਇਹ ਇਦਾਂ ਕਰਕੇ ਟਾਈਮ ਟੱਪਾ ਜਿਹਾ ਕਰਨਾ। ਬਾਕੀ ਕੋਈ ਗੱਲ ਨਹੀਂ, ਅਸੀਂ ਤਾਂ ਵਿਹਲੇ ਹੋ ਕੇ ਬੈਠੇ ਆ ਇੱਥੇ, ਉਰੇ ਹੀ ਆ, ਕੋਈ ਚੱਕਰ ਹੀ ਨਹੀਂ।
ਸਰਕਾਰਾਂ ਨੇ ਕਈ ਚਾਲਾਂ ਚੱਲਣੀਆਂ ਵਾ, ਇੱਕ ਨਹੀਂ ਚੱਲਣੀਆਂ ਇਸ ਮੋਰਚੇ ਨੂੰ ਮਤਲਬ ਉਖਾੜਨ ਵਾਸਤੇ। ਤੇ ਬਾਕੀ ਜਿਹੜੀ ਰਹੀ ਗੱਲ ਪ੍ਰਧਾਨ ਸਾਹਿਬ ਨੇ, ਕਿਉਂਕਿ ਹੁਣ ਵੀ ਉਹਨਾਂ ਦਾ ਪ੍ਰਧਾਨ ਸਾਹਿਬ ਦਾ ਨਿੱਜੀ ਆਪਣੇ ਚੈਨਲ ਤੋਂ ਬਿਆਨ ਆਇਆ ਸੀ ਕਿ ਜਥੇਦਾਰ ਤੇ ਪੰਜ ਪਿਆਰਿਆਂ ਦਾ ਉਹਨਾਂ ਦਾ ਜਿਹੜਾ ਹੁਕਮ ਹੈ ਉਹ ਸਿਰ ਮੱਥੇ ਆ, ਪਰ ਜਿਹੜੀ ਇਹ ਲੜਾਈ ਲੜਨ ਆ ਪੰਥ ਦੀ ਲੜਾਈ ਆ। ਤੁਸੀਂ ਸਵਾਲ ਕੀਤਾ ਸੀ ਕਿ ਜੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਸ਼ਹਾਦਤ ਹੋ ਜਾਂਦੀ ਆ ਤੇ ਇਹ ਧਰਨਾ ਖਤਮ ਹੋ ਜਾਂਦਾ, ਇਹ ਉਹਨਾਂ ਨੂੰ ਭੁਲੇਖਾ, ਇਹ ਸਿੱਖ ਕੌਮ ਆ।
ਇਹ ਸਾਡੇ ਵੱਡੇ ਗੁਰੂਆਂ ਵਾਰੀ ਵੀ ਇਦਾਂ ਹੁੰਦਾ ਰਿਹਾ ਕਿ ਜਿਉਂ-ਜਿਉਂ ਸਿੱਖਾਂ ਨੂੰ ਮੁਕਾਉਂਦੇ ਸੀ ਤੇ ਸਿੱਖ ਵੱਧਦੇ ਜਾਂਦੇ ਸੀ। ਉਹ ਕਹਿੰਦੇ ਸੀ ਨਾ, ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਮੀਰ, ਜਿਉਂ-ਜਿਉਂ ਮੰਨੂ ਸਾਨੂੰ ਵੱਢਦਾ ਅਸੀਂ ਦੂਣੇ ਤਿਣੇ ਹੋਈਏ। ਉਹ ਹਿਸਾਬ ਆ, ਜੇ ਅੱਜ ਇੱਕ ਡੱਲੇਵਾਲ ਦੀ ਸ਼ਹਾਦਤ ਹੁੰਦੀ ਆ ਤੇ ਇੱਥੇ ਲੱਖਾਂ ਡੱਲੇਵਾਲ ਜਿਹੜੇ ਉਹ ਤਿਆਰ ਆ। ਇਹ ਜਿਹੜਾ ਮਰਨ ਵਰਤ ਦਾ ਦੌਰ ਆ, ਇਹਦੀ ਲੰਮੀ ਲਿਸਟ ਬਣ ਚੁੱਕੀ ਆ। ਇਹ ਨਹੀਂ ਕਿ ਅੱਜ ਡੱਲੇਵਾਲ ਨੂੰ ਕੁਝ ਹੋ ਜਾਂਦਾ, ਡੱਲੇਵਾਲ ਦੀ ਸ਼ਹੀਦੀ ਹੋ ਜਾਂਦੀ ਆ ਤੇ ਇੱਥੇ ਮੋਰਚਾ ਖਤਮ ਹੋ ਜਾਂਦਾ। ਡੱਲੇਵਾਲ ਸਾਹਿਬ ਤੋਂ ਬਾਅਦ ਮਰਨ ਵਰਤੇ ਲੱਖਾਂ ਦੀ ਗਿਣਤੀ ਦੇ ਵਿੱਚ ਤਿਆਰ ਨੇ। ਮਰਜੀਵੜਿਆਂ ਦਾ ਜਥਾ ਉੱਥੇ ਬੈਠਾ ਹੈ। ਸਟੇਜ ਦੇ ਉੱਤੇ ਬਕਾਇਦਾ ਨਾਂ ਲਿਖੇ ਗਏ ਨੇ ਕਿ ਇਹ ਅੱਜ ਇਹਨਾਂ ਤੋਂ ਬਾਅਦ ਇਸ ਦੀ ਵਾਰੀ, ਉਸ ਤੋਂ ਬਾਅਦ ਇਸ ਦੀ ਵਾਰੀ। ਲਗਾਤਾਰ ਜਿਹੜੀਆਂ ਜਥੇਬੰਦੀਆਂ ਦੇ ਜਿਹੜੇ ਪ੍ਰਧਾਨ ਨੇ, ਉਹਨਾਂ ਨੇ ਆਪਣਾ ਨਾਂ ਲਿਖਾ ਕੇ ਤੇ ਮਰਨ ਵਰਤ ਤੇ ਬੈਠਣ ਨੂੰ ਤਿਆਰ ਨੇ।
ਭਗਵੰਤ ਮਾਨ ਸਾਡੇ ਨਾਲ ਹੋਵੇ, ਪੰਜਾਬ ਦੀ ਸਰਕਾਰ ਸਾਡੇ ਨਾਲ ਹੋਵੇ, ਇਹ ਸਾਡਾ ਸਾਥ ਨਹੀਂ ਦੇ ਸਕਦੇ? ਕਰ ਤਾਂ ਸਾਰਾ ਕੁਝ ਸਕਦੇ, ਪਰ ਚਾਹੁੰਦੇ ਨਹੀਂ ਨਾ। ਇਹ ਸਾਰੀ ਇਹਨਾਂ ਦੀ ਮਿਲੀ ਭੁਗਤ ਆਪਸ ਵਿੱਚ। ਕਰਨਾ ਹੋਵੇ ਇਹਨਾਂ ਸਾਰਾ ਕੁਝ ਕਰ ਲੈਣਾ, ਬਾਕੀ ਉੱਤੋਂ ਉੱਤੋਂ ਗੋਂਗਲੋਂ ਨੂੰ ਮਿੱਟੀ ਝਾੜਨੀ ਹੁੰਦੀ ਹੈ। ਤੁਸੀਂ ਸਿਆਣੇ, ਉਹਦੇ ਨਾਲ ਝਾੜ ਹੀ ਦੇਣੀ ਆ। ਤੇ ਉੱਤੋਂ ਉੱਤੋਂ ਮਿੱਟੀ ਝਾੜ ਕੇ ਤਾਂ ਸਾਰੇ ਕਹਿ ਹੀ ਦਿੰਦੇ ਵੀ ਅਸੀਂ ਨਾਲ ਆ, ਬਾਕੀ ਪਤਾ ਇੱਥੇ ਆ ਕੇ ਲੱਗਦਾ। ਉਹ ਕਹਿੰਦੇ ਨਾ, ਜਾਂ ਤਾਂ ਰਾਹ ਪਿਆ ਜਾਣੇ ਤੇ ਜਾਂ ਵਾਹ ਪਿਆ ਜਾਣੇ। ਇਹ ਤਾਂ ਸਾਨੂੰ ਪਤਾ ਨਾ ਇੱਥੇ ਕੌਣ ਆਇਆ ਤੇ ਕੌਣ ਨਹੀਂ ਆਇਆ। ਇਹ ਉੱਤੋਂ ਉੱਤੋਂ ਗੱਲਾਂ ਕਰਨੀਆਂ ਸੌਖੀਆਂ ਨੇ। ਬਾਕੀ ਭਗਵੰਤ ਮਾਨ ਇੱਕ ਵਾਰੀ ਤੱਕ ਤਾਂ ਆਇਆ ਨਹੀਂ ਇੱਥੇ। ਉਹਨੂੰ ਕਹਾ ਇੱਕ ਦਿਨ ਇੱਥੇ ਸਾਡੇ ਨਾਲ ਧੂੰਆਂ ਦੇ ਵਿੱਚ ਠੰਡ ਨਾਲ ਬਹਿ ਕੇ ਦੱਸੇ ਜੇ ਸਾਡੇ ਨਾਲ ਆ। ਉਦਾਂ ਦਾ ਕਹਿ ਦਿੰਦਾ ਕਿ ਮੈਂ ਵੀ ਕਿਸਾਨ ਦਾ ਪੁੱਤ ਆ, ਮਾਸਟਰ ਦਾ ਪੁੱਤ ਆ, ਤਾਂ ਭਾਈ ਜੀ ਸਾਡੇ ਵਰਗੇ ਹੀ ਆ, ਖੂਨ ਤਾਂ ਸਾਡੇ ਵਰਗੇ ਹੀ ਆ ਤੇਰੇ 'ਚ। ਇੱਕ ਦਿਨ ਸਾਡੇ ਨਾਲ ਬਹਿ ਕੇ ਦੱਸ ਇੱਥੇ। ਨਹੀਂ ਬੈਠਦੇ। ਕਾਹਤੋਂ ਨਹੀਂ ਬੈਠਦੇ? ਇਹ ਅੰਦਰ ਅੰਦਰ ਹੀ ਸਭ ਗੋਲ ਹੀ ਨੇ। ਬਜ਼ੁਰਗ ਬੈਠੇ ਨੇ ਇੱਥੇ, ਕਿਸੇ ਦਾ ਬੀਪੀ ਵੱਧ ਜਾਂਦਾ, ਕਿਸੇ ਨੂੰ ਅਟੈਕ ਹੋਣ ਦਾ ਖਤਰਾ, ਕਿਸੇ ਨੂੰ ਕੁਝ। ਇਹ ਸੌਖੇ ਥੋੜ੍ਹੀ ਨਾ ਬੈਠੇ ਨੇ ਇੱਥੇ। ਹੁਣ ਅਸੀਂ 250-300 ਕਿਲੋਮੀਟਰ ਚੱਲ ਕੇ ਸੌਖੇ ਥੋੜ੍ਹੀ ਆਏ ਨਾ। ਸਾਡਾ ਕਿਹੜਾ ਜੀਅ ਨਹੀਂ ਕਰਦਾ ਇੱਥੇ ਉਹਨੂੰ ਬਹਿਣ ਨੂੰ? ਤਾਂ ਜੇ ਸਾਨੂੰ ਉੱਥੇ ਸਾਰਾ ਕੁਝ ਮਿਲ ਜੇ। ਪਰ ਨਹੀਂ, ਇਹ ਸਾਰੇ ਕੁਝ ਵਿੱਚੋਂ ਇੱਕ ਹੀ ਨੇ। ਇਹ ਤਾਂ ਉੱਦਾਂ ਕਹਿਣ ਦੀਆਂ ਗੱਲਾਂ ਨੇ ਕਿ ਮੈਂ ਉਹਦਾ ਤੇ ਮੈਂ ਉਹਦਾ। ਬਾਕੀ ਇਹ ਸਰਕਾਰਾਂ ਦੀਆਂ ਵਾ, ਪੋਲੀਟੀਸ਼ਨ, ਇਹ ਇਹਨਾਂ ਦੀਆਂ, ਇਹਨਾਂ ਦੇ ਇਹੋ ਜਾਣਨ। ਬਾਕੀ ਇੱਥੇ ਦਾ ਕੋਈ ਨਾਲ ਨੂਲ ਨਹੀਂ ਕਿਸੇ ਦੇ। ਇੱਥੇ ਆਪਣੇ ਹੱਕ ਆ, ਆਪਣੇ ਹੱਕ ਆਪ ਲੈਣੇ ਪੈਣੇ ਆ, ਉੱਦਾਂ ਨਹੀਂ ਮਿਲਣੇ। ਪਹਿਲਾਂ ਸਾਡੇ ਵੱਡ ਵਡੇਰਿਆਂ ਨੇ ਵੀ ਆਪ ਲਏ ਸੀ, ਹੁਣ ਵੀ ਆਪ ਲੈਣੇ ਆ। ਅਸੀਂ ਤਾਂ ਕਹਿੰਦੇ ਭਲਵਾਨ ਸੀ ਨਾਲ ਮੰਨ ਜਾਣਗੇ ਤਾਂ ਚੰਗੀ ਗੱਲ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਕੌਰ, Rozana Times ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਖਨੌਰੀ ਤੇ ਚੱਲ ਰਹੇ ਧਰਨੇ ਨੂੰ ਕਾਫੀ ਲੰਮਾ ਸਮਾਂ ਹੋ ਗਿਆ ਹੈ। ਅੱਜ ਸਾਡੇ ਨਾਲ ਕਿਸਾਨ ਜਥੇਬੰਦੀਆਂ ਵੀ ਮੌਜੂਦ ਨੇ। ਉੱਥੇ ਹੀ ਅੱਜ ਅਸੀਂ ਵੀ ਖਨੌਰੀ ਤੇ ਪਹੁੰਚੇ ਹਾਂ ਤੇ ਕਿਸਾਨਾਂ ਦੇ ਵੱਲੋਂ ਲਗਾਤਾਰ ਆਪਣੀਆਂ ਸੇਵਾ ਵੀ ਨਿਭਾਈਆਂ ਜਾ ਰਹੀਆਂ ਨੇ, ਪ੍ਰਧਾਨ ਸਾਹਿਬ ਦੀ ਰਾਖੀ ਕੀਤੀ ਜਾ ਰਹੀ ਹੈ, ਲਗਾਤਾਰ ਪਹਿਰੇਦਾਰੀਆਂ 'ਚ ਜੁਟੇ ਹੋਏ ਨੇ ਤੇ ਅੱਜ ਕੁਝ ਕਿਸਾਨ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਕਿੱਦਾਂ ਜਿਹੜੀ ਕਿ ਮੋਰਚੇ ਦੀ ਸਥਿਤੀ ਆ, ਪ੍ਰਧਾਨ ਸਾਹਿਬ ਨੂੰ ਵੀ ਉੱਧਰ 46 ਦਿਨ ਹੋ ਗਏ ਨੇ ਮਰਨ ਵਰਤ ਤੇ ਬੈਠਿਆਂ ਨੂੰ।
ਵੇਖੋ ਜੀ, ਜਿਹੜੀ ਮੋਰਚੇ ਦੀ ਸਥਿਤੀ ਆ, ਮੋਰਚਾ ਪੂਰੀ ਚੜ੍ਹਦੀ ਕਲਾ 'ਚ ਆ। ਵੱਖਰੀ ਗੱਲ ਉਹਨਾਂ ਦਾ ਸਰੀਰ ਜਿਹੜਾ ਸਰੀਰ ਪੱਖੋਂ ਕਮਜ਼ੋਰ ਹੈਗੇ, ਪਰ ਹੌਸਲੇ ਉਹਨਾਂ ਦੇ ਬੁਲੰਦ ਨੇ। ਇੱਧਰ ਸਾਡੇ ਨੌਜਵਾਨ ਵੀ ਜਿਹੜੇ ਆ ਮੋਰਚੇ ਦੇ ਵਿੱਚ ਲਗਾਤਾਰ ਡਟੇ ਨੇ, ਰਾਤ ਦੇ ਪਹਿਰੇ ਦਿੰਦੇ ਨੇ, ਦਿਨ 'ਚ ਵੀ ਡਿਊਟੀਆਂ ਦਿੰਦੇ ਨੇ ਤੇ ਮੋਰਚੇ ਦੀ ਅੱਗੇ ਤੋਂ ਗਿਣਤੀ ਵੱਧਦੀ, ਡੇਲੀ ਲਗਾਤਾਰ ਗਿਣਤੀ ਵੱਧ ਰਹੀ। ਹੁਣ ਤੇ ਗਿਣਤੀ ਲੱਖਾਂ ਦੇ ਵਿੱਚ ਗਿਣਤੀ ਹੋ ਗਈ ਹੈ। ਜਿਹੜਾ ਇਹ ਸ਼ੁਰੂ ਸ਼ੁਰੂ 'ਚ ਮੋਰਚਾ ਜਿਹੜੀਆਂ ਸਰਕਾਰਾਂ ਕਹਿੰਦੀਆਂ ਸੀ ਨਾ 400 ਜਾਂ 500 ਬੰਦਾ ਵਾ, ਉਹ ਸਰਕਾਰਾਂ ਹੁਣ ਆਪਣੇ ਸਰਵੇ ਕਰਨ ਤੇ ਹੁਣ ਉਹਨਾਂ ਸਰਕਾਰਾਂ ਨੂੰ ਪਤਾ ਲੱਗੂਗਾ ਕਿ ਕਿੰਨੇ ਲੱਖਾਂ ਦੇ ਵਿੱਚ ਇੱਥੇ ਗਿਣਤੀ ਹੋ ਗਈ ਆ। ਤੇ ਹਰ ਇੱਕ ਕਿਸਾਨ, ਮਜ਼ਦੂਰ, ਆਮ ਜਨਤਾ ਜਿਹੜੀ ਆ ਇਸ ਮੋਰਚੇ ਦਾ ਸਮਰਥਨ ਕਰ ਰਹੀ ਆ। ਤੇ ਜਿਹੜੇ ਸਰਦਾਰ ਜਗਜੀਤ ਸਿੰਘ ਡੱਲੇਵਾਲ, ਜਿਹੜੇ 75 ਸਾਲਾਂ ਦੇ ਬਜ਼ੁਰਗ, ਪਹਿਲੇ ਤੇ ਇਹ ਵੇਖੋ ਕਿ ਇੱਕ ਤੇ ਕੈਂਸਰ ਦੇ ਮਰੀਜ਼ ਨੇ ਤੇ ਇੱਕ ਇਹਨਾਂ ਦੀ ਉਮਰ ਵੇਖੋ, ਆ ਜਿਹੜੀ ਆ ਠੰਡ ਪੈ ਰਹੀ ਹੈ, ਇੱਕ ਨੌਜਵਾਨ ਵੀ ਠੰਡ ਨਹੀਂ ਝੱਲ ਸਕਦਾ ਤੇ ਉਹ ਉਹਨਾਂ ਦੀ ਕਿੱਡੀ ਤਗੜੀ ਬਹਾਦਰੀ ਹੈ, ਕਿੱਡੀ ਕੁਰਬਾਨੀ ਆ ਆਮ ਜਨਤਾ ਵਾਸਤੇ, ਕਿਸਾਨਾਂ ਵਾਸਤੇ, ਜਿਹੜੇ ਉਹ ਅੱਜ 46 ਦਿਨ ਦੇ ਵਿੱਚ ਪਹੁੰਚ ਗਏ ਨੇ ਬਿਨਾਂ ਕੁਝ ਖਾਧੇ ਪੀਤੇ, ਸਿਰਫ ਪਾਣੀ ਦੇ ਘੁੱਟਾਂ ਤੇ ਉਹ ਸੰਘਰਸ਼ ਲੜ ਰਹੇ ਨੇ ਤੇ ਉਹ ਆਮ ਜਨਤਾ ਵਾਸਤੇ, ਇਹਨਾਂ ਕਿਸਾਨਾਂ ਵਾਸਤੇ ਉਹ ਸੰਘਰਸ਼ ਲੜ ਰਹੇ ਨੇ। ਉਹਨਾਂ ਦੀ ਬਹੁਤ ਤਗੜੀ ਕੁਰਬਾਨੀ ਆ, ਉਹਨਾਂ ਦੀ ਕੁਰਬਾਨੀ ਨੂੰ ਸਲੂਟ ਆ ਤੇ ਉਹਨਾਂ ਦੇ ਸਮਰਥਨ ਦੇਣ ਵਾਸਤੇ ਇੱਕ ਯੂਥ ਲਗਾਤਾਰ ਵੱਧ ਤੋਂ ਵੱਧ ਗਿਣਤੀ 'ਚ ਪਹੁੰਚ ਰਿਹਾ ਵਾ। ਤੇ ਮੈਂ ਬਾਕੀ ਵੀ ਹੋਰ ਜਿਹੜੇ ਘਰਾਂ ਦੇ ਵਿੱਚ ਅਜੇ ਵੀ ਬੈਠੇ ਨੇ, ਉਹਨਾਂ ਨੂੰ ਅਪੀਲ ਕਰਦਾ ਕਿ ਵੱਧ ਤੋਂ ਵੱਧ ਮੋਰਚੇ 'ਚ ਆਓ। ਮੋਰਚਾ ਸਿਖਰਾਂ ਤੇ ਆ, ਜਿੱਤ ਲਾਜ਼ਮੀ ਹੈ ਤੇ ਜਿੱਤ ਕੇ ਰਵਾਂਗੇ। ਹਾਂਜੀ।
ਤੁਹਾਨੂੰ ਲੱਗਦਾ ਹੈ ਕਿ ਮੋਰਚਾ ਜਿਹੜਾ ਕਿ ਫਤਿਹ ਹੋਏਗਾ?
ਹਾਂਜੀ, ਫਤਿਹ ਹੋਏਗਾ। ਅੱਜ ਤੱਕ ਜਿੰਨੀਆਂ ਵੀ ਜੰਗਾਂ ਸਿੱਖਾਂ ਨੇ, ਇਹ ਪੰਜਾਬੀਆਂ ਨੇ ਜੰਗਾਂ ਲੜੀਆਂ ਨੇ, ਅੱਜ ਤੱਕ ਜਿੰਨੀਆਂ ਵੀ ਜੰਗਾਂ ਲੜੀਆਂ ਉਹ ਫਤਿਹ ਕਰਕੇ ਹੀ ਪਿੱਛੇ ਹਟੇ ਨੇ ਤੇ ਜਿੰਨਾ ਚਿਰ ਮੋਰਚਾ ਜਿੱਤਾਂਗੇ ਨਹੀਂ, ਓਨਾ ਚਿਰ ਅਸੀਂ ਘਰ ਨਹੀਂ ਪਰਤਾਂਗੇ। ਕੁਛ ਕਾਰਨਾਂ ਕਰਕੇ ਉਦੋਂ ਦਿੱਲੀ ਦੇ ਵਿੱਚ ਜਦੋਂ ਧਰਨਾ ਲੱਗਾ ਸੀ, ਮੰਗਾਂ ਤੇ ਮਨਵਾ ਲਈਆਂ ਸੀ, ਪਰ ਕੁਛ ਲੀਡਰਾਂ ਨੂੰ ਜ਼ਿਆਦਾ ਕਾਹਲੀ ਸੀ ਸਿਆਸਤ ਦੀ, ਜਾ ਕੇ ਚੋਣ ਲੜਨ ਦੀ। ਉਸ ਕਰਕੇ ਉਦੋਂ ਵੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਉੱਥੋਂ ਰੁਕਣ ਵਾਸਤੇ ਕਿਹਾ ਸੀ ਕਿ ਜੇ ਹੁਣ ਅੱਜ ਮਹੀਨਾ ਜਾਂ 10 ਦਿਨ ਰੁਕ ਜਾਂਦੇ ਤੇ ਗਾਂਹ ਸੰਘਰਸ਼ ਨਹੀਂ ਲੜਨਾ ਪੈਂਦਾ। ਜਦੋਂ ਉੱਥੋਂ ਉੱਠ ਕੇ ਆ ਗਏ ਸੀ ਤਾਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਉਦੋਂ ਹੀ ਕਹਿ ਤਾ ਕਿ ਸਾਨੂੰ ਸੰਘਰਸ਼ ਦੋਹਰੇ ਲੜਨਾ ਪੈਣਾ। ਪਰ ਹੁਣ ਉਹਨਾਂ ਨੇ ਕਿਹਾ ਕਿ ਆਹ ਜਿਹੜਾ ਸੰਘਰਸ਼ ਹੈ, ਇਹ ਲਾਸਟ ਸੰਘਰਸ਼ ਹੈ, ਮੈਂ ਲੜਾਂਗਾ, ਇਹ ਤੋਂ ਬਾਅਦ ਤੁਸੀਂ ਲੜੋਗੇ, ਮੈਂ ਨਹੀਂ ਲੜਾਂਗਾ। ਇਸ ਕਰਕੇ ਉਹ ਮਰਨ ਵਰਤ ਤੇ ਬਹਿ ਗਏ ਨੇ ਸਾਡੇ ਵਾਸਤੇ ਤੇ ਹੁਣ ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਇਸ ਸੰਘਰਸ਼ ਨੂੰ, ਇਸ ਮੋਰਚੇ ਨੂੰ ਜਿੱਤ ਵੱਲ ਲੈ ਕੇ ਜਾਈਏ ਤੇ ਜਿੱਤ ਕੇ ਹੀ ਅਸੀਂ ਵਾਪਸ ਜਾਵਾਂਗੇ।
ਬਾਬਾ ਜੀ, ਤੁਹਾਨੂੰ ਲੱਗਦਾ ਹੈ ਕਿ ਕੇਂਦਰ ਸਰਕਾਰ ਪੰਜਾਬ ਅੱਗੇ ਝੁਕੇਗੀ?
ਝੁਕੇਗੀ ਜੀ, ਝੁਕਾਵਾਂਗੇ, ਜਮਾਂ ਝੁਕਾਵਾਂਗੇ, ਡਾਂਗਾਂ ਨਾਲ ਝੁਕਾਵਾਂਗੇ, ਊਂ ਨਹੀਂ ਝੁਕਦੀ, ਸਾਨੂੰ ਪਤਾ ਹੈ। ਹਾਂ,
ਕਿਉਂਕਿ ਜਿਸ ਤਰ੍ਹਾਂ ਉਧਰ ਦਿੱਲੀ ਜਾਣ ਨੂੰ ਵੀ ਕਹਿ ਰਹੇ ਸੀਗੇ ਤੁਸੀਂ, ਜੱਥਾ ਵੀ ਗਿਆ ਹੈ, ਪਰੰਤੂ ਉੱਥੇ ਤਸ਼ੱਦਦ ਹੋ ਰਿਹਾ ਸ਼ਰੇਆਮ।
ਹਾਂ, ਬਹੁਤ ਧੱਕਾ ਕਰ ਰਹੇ ਆ ਜੀ ਸਾਡੇ ਨਾਲ, ਗੋਲੇ ਸਿੱਟੇ, ਅੱਥਰੂ ਗੈਸ ਆ, ਫੁੱਲਾਂ ਵਿੱਚ ਪਾਈ ਜਾਂਦੇ ਆ, ਕਿਹੜੀ ਆ ਸਾਰਾ ਕੁਝ ਕਰੀ ਜਾਂਦੇ ਆ ਜੀ, ਉਹ ਹੁਣ ਲੰਘਣ ਨਹੀਂ ਦੇ ਰਹੇ। ਸ਼ੁਭ ਕਰਨ ਵਾਲਾ ਸਾਡਾ ਇੱਥੇ ਸ਼ਹੀਦ ਹੋ ਗਿਆ ਉਦੋਂ ਦੇਖੋ।
ਲੱਗਦਾ ਹੈ ਮੋਰਚਾ ਵੀ ਫਿਰ ਫਤਿਹ ਹੋਏਗਾ?
ਫਤਿਹ ਕਰਾਂਗੇ ਜੀ, ਫਤਿਹ। ਜਿਹੜੇ ਭਾਈ ਰਹਿੰਦੇ ਆ ਉਹ ਵੀ ਆ ਜਾਣ। ਸਭ ਦਾ ਹੁਣ ਕਣਕਾਂ ਨੂੰ ਵਿਹਲਿਆ ਰੇਹ ਛਿੱਟਿਆ ਪਿਆ, ਮੀਂਹ ਪਿਆ ਵਾ, ਕਰਦੇ ਕੀ ਆ, ਸੱਥਾਂ 'ਚ ਗੱਲਾਂ ਸੁਣੀ ਜਾਂਦੇ ਆ ਬੈਠੇ। ਇੱਥੇ ਦੇਖਣ ਮੌਜ ਆਦਾ, ਖਾਣ ਪੀਣ ਦਾ ਆਦਾ ਪਹਿਰਾ ਰੱਖਣ, ਹਰ ਵਕਤ ਪਹਿਰੇ ਦੇ ਰਹਿਣ।
ਬਹੁਤ ਸਾਰੀਆਂ ਚਰਚਾਵਾਂ ਇਹ ਵੀ ਹੋਈਆਂ ਸੀ, ਕਹਿੰਦੇ ਜੇ ਪ੍ਰਧਾਨ ਸਾਹਿਬ ਹੀ ਖਤਮ ਹੋ ਗਏ ਤਾਂ ਧਰਨਾ ਵੀ ਖਤਮ ਹੋ ਜਾਏਗਾ।
ਨਹੀਂ ਹੁੰਦਾ ਜੀ, ਹੈਗੇ ਮਰਜ਼ੀ ਬਣੇ ਮਗਰ ਹੈਗੇ, ਅਸੀਂ ਹੈਗੇ ਆ, ਉਹਦਾ ਪਰਿਵਾਰ ਹੀ ਅਸੀਂ ਸਾਰਾ। ਹਾਂ, ਨਹੀਂ ਹੋਣ ਦਿੰਦੇ ਤੇ ਸਾਡੇ ਘੰਟੀ 'ਚ ਜਾ, ਅਸੀਂ ਹੋਣ ਨਹੀਂ ਦਿੰਦੇ, ਕੁਝ ਵੀ ਹੋ ਜੇ ਮੋਰਚਾ ਜਿੱਤ ਕੇ ਜਾਵਾਂਗੇ। ਮੋਦੀ ਇਹ ਗੋਡੀ ਲਵਾ ਦੇਗੇ ਇੱਥੇ ਬਹਿ ਕੇ, ਭੱਜ ਲੈ ਜਿੱਥੇ ਭੱਜਣਾ।
ਇਹ ਚੇਤਾਵਨੀ ਆ?
ਹਾਂ, ਜਮਾਂ ਸਿੱਧੀ ਚੇਤਾਵਨੀ ਹੈ, ਕੋਈ ਡਰ ਨਹੀਂ, ਸਿੱਧੀ ਚੇਤਾਵਨੀ ਹੈ।
ਜਿਹੜੀ ਸਿਆਸਤ 'ਚ ਭੱਜੇ ਫਿਰਦੇ ਉਹ ਵੀ ਆਉਣਗੇ, ਹੌਲੀ ਹੌਲੀ ਆ ਜਾਣਗੇ, ਉਹਨਾਂ ਨੂੰ ਟੁੱਟ ਟੁੱਟ ਆਈ ਜਾਂਦੇ ਆ। ਜਿਹੜੇ ਸਿਆਸੀ ਬੰਦੇ ਭੱਜ ਗਏ ਸੀ ਉਦੋਂ, ਉਹਨਾਂ ਨੂੰ ਬੰਦੇ ਆਈ ਜਾਂਦੇ ਆ ਟੁੱਟ ਟੁੱਟ, ਉਹ ਇਕੱਲੇ ਹੀ ਰਹਿਣਗੇ। ਹੁਣ ਉਹਨਾਂ ਨੂੰ ਟੁੱਟੀ ਜਾਂਦੇ ਆ, ਗੱਡੀਆਂ ਚਾਰ ਚਾਰ ਪੰਜ ਪੰਜ ਬੱਸਾਂ ਭਰ ਭਰ ਆਉਂਦੀਆਂ।
BJP ਵਾਲੇ ਕਹਿੰਦੇ ਤਾਂ ਅਸੀਂ ਤਾਂ ਕਹਿੰਦੇ ਗੱਲਬਾਤ ਕਰਨ ਦੇ ਲਈ ਤਿਆਰ ਬੈਠੇ ਆ।
ਨਹੀਂ ਕਰਦੇ ਜੀ, ਸਾਨੂੰ ਪਤਾ ਤਿਆਰ ਕਿੱਥੇ ਕਰਦੇ ਆ। ਬਿੱਟੂ ਦਾ ਕਹਿੰਦਾ ਇਕੱਲੇ ਝੰਡੇ ਡੰਡੇ ਲੈ ਕੇ ਆ ਜਾਓ, ਉਹ ਸਾਨੂੰ ਹੁਣ ਵੀ ਨੀ ਲੰਘਣ ਦਿੰਦਾ। ਲਾ ਅਸੀਂ ਜੰਨਾ ਟਰੈਕਟਰ ਲੈ ਕੇ ਜਾਂਦੇ ਆ, ਲੰਘਦੇ ਆ, ਲੰਘਾ ਵੀ ਤੁਹਾਡੇ ਸਾਹਮਣੇ ਤਾਂ ਮਰੀ ਜਾਂਦੇ ਆ, ਅੱਥਰੂ ਗੈਸ ਸਿੱਟੀ ਜਾਂਦੇ ਆ। ਹਾਂ
ਜੀ, ਫਿਰ ਮਤਲਬ ਝੰਡੇ ਤੇ ਡੰਡੇ ਤੋਂ ਡਰ ਕਿਉਂ ਲੱਗਦਾ?
ਕੀ ਪਤਾ ਜੀ, ਉਹਦਾ ਕਹਿੰਦਾ ਅੱਤਵਾਦੀ ਹੈ। ਉਹ ਅੱਤਵਾਦੀ ਸੀ ਉਦੋਂ ਜਿੱਦਾਂ ਤੇਰਾ ਦਾਦਾ ਮਾਰਿਆ ਸੀ, ਉਹਨਾਂ ਦਾ ਨਹੀਂ ਕਰਿਆ ਕੁਛ ਉਹਨਾਂ ਨਹੀਂ। ਅਸੀਂ ਆਪਦੇ ਹੱਕਾਂ ਦੀ ਖਾਤਰ ਜਾਂਦੇ ਹਾਂ। ਰਾਮਲੀਲਾ ਗਰਾਊਂਡ 'ਚ ਬੈਠਣਾ ਜਾ ਕੇ, ਇੱਥੇ ਵੀ ਬੈਠੇ ਹਾਂ।
ਕਿਉਂ ਪੰਜਾਬੀਆਂ ਨੂੰ ਅੱਤਵਾਦੀ ਕਹਿ ਕੇ ਲਲਕਾਰਿਆ ਜਾਂਦਾ?
ਕੀ ਪਤਾ ਜੀ, ਉਹਨਾਂ ਦੇ ਦਿਲ 'ਚ ਹੋਊ।
ਜਿਸ ਤਰ੍ਹਾਂ ਤੁਸੀਂ ਉਹਨਾਂ ਨੇ ਕਿਹਾ ਹੈ ਕਿ ਵੀ ਅਸੀਂ ਝੰਡਾ ਤੇ ਡੰਡਾ ਹਮੇਸ਼ਾ ਨਾਲ ਹੀ ਰੱਖਦੇ ਹਾਂ ਤੇ ਸਿਰ ਝੁਕੇਗਾ।
ਇਹੀ ਤਾਂ ਪਛਾਣ ਆ ਸਾਡੀ, ਹੋਰ ਸਾਡੇ ਕੋਲ ਹੈਗਾ ਵੀ ਕੀ ਆ? ਪਹਿਲਾਂ ਕਹਿੰਦੇ ਸੀ ਇਹ ਟਰਾਲੀਆਂ ਲੈ ਕੇ ਜਾਂਦੇ ਨੇ, ਟਰਾਲੀਆਂ ਦੇ ਵਿੱਚ ਪਤਾ ਨਹੀਂ ਵੀ ਕੀ ਲੁਕੋ ਕੇ ਲੈ ਕੇ ਜਾਂਦੇ, ਕਿ ਦਾਤ ਨੇ, ਇਹਨਾਂ ਕੋਲ ਹਥਿਆਰ ਨੇ, ਉਹ ਲੈ ਕੇ ਜਾਂਦੇ। ਹੁਣ ਤਾਂ ਜਾ ਵੀ ਤੁਰ ਕੇ ਰਹੇ ਆਪਾਂ, ਹੁਣ ਤਾਂ ਇਹ ਤਾਂ ਸਾਡੀ ਪਛਾਣ ਹੈ ਨਾ, ਇਹ ਤਾਂ ਲੈ ਕੇ ਜਾਵਾਂਗੇ। ਜੇ ਇਹਨਾਂ ਕੋਲੋਂ ਡਰੀ ਜਾਂਦਾ ਹੁਣ ਤੇ ਇਹਨਾਂ ਨੂੰ ਪਤਾ ਲੱਗ ਜਾਊ। ਇੱਕ ਬਿਨਾਂ ਗੱਲੋਂ ਕਹਿ ਦਿੰਦੇ ਜੀ ਇਹ ਅੱਤਵਾਦੀ ਨੇ, ਵੱਖਵਾਦੀ ਨੇ, ਟਰਾਲੀਆਂ ਦੇ ਵਿੱਚ ਉਹ ਫਲਾਣੇ ਦਾ ਸਮਰਥਨ ਕਰਦੇ, ਢੀਂਗੜੇ ਦਾ ਸਮਰਥਨ ਕਰਦੇ। ਸਾਨੂੰ ਸਾਡੇ ਹੱਕ ਦੇ ਦਿਓ, ਸਾਨੂੰ ਸਮਰਥਨ ਕਰਨ ਦੀ ਕੀ ਲੋੜ ਆ ਕਿਸੇ ਦੀ? ਇਹ ਸੌਖੇ ਥੋੜੀ ਨਾ।
ਪੰਜਾਬੀਆਂ ਨੂੰ ਹਰ ਵਾਰ ਅੱਤਵਾਦੀ ਕਿਉਂ ਬਾਰ-ਬਾਰ ਲਲਕਾਰਿਆ ਜਾਂਦਾ ਕਿ ਅੱਤਵਾਦੀਆਂ ਅੱਤਵਾਦੀਆਂ?
ਉਹ ਦੇਖੋ ਤੁਸੀਂ ਸਿਆਣੇ ਜੇ, ਜਿਹੜੇ ਇੰਨੀ ਗੱਲ ਕਹਿੰਦੇ ਨੇ ਉਹ ਖੁਦ ਉਹਨਾਂ ਦਾ ਪਰਿਵਾਰ ਹੀ ਇਹੀ ਕੰਮ 'ਚ ਲੰਘਿਆ ਹੋਇਆ, ਤਾਂ ਉਹਨਾਂ ਦਾ ਕਹਿਣਾ ਹੀ ਕਹਿਣਾ ਫਿਰ। ਇਸ ਕਰਕੇ ਭਲੇ ਮਾਨਸ ਤਾਂ ਭਲੇ ਮਾਨਸ ਰਹਿੰਦਾ, ਜੇ ਧੱਕੇ ਨਾਲ ਬਣਾਉਂਦੇ ਆ। ਹੁਣ ਤਾਂ ਕਿਸਾਨ ਆ ਤੇ ਇਹਨਾਂ ਤੋਂ ਡਰੀ ਫਿਰਦੇ ਆ, ਤੇ ਜੇ ਬਣ ਗਏ ਤਾਂ ਫਿਰ ਕੀ ਕਰਨਗੇ? ਇਸ ਕਰਕੇ ਇਹ ਆ ਵੀ ਜਿਹੜਾ ਨਾ ਝੂਠ ਦਾ ਚਿੱਕਰ ਆ ਉਹ ਨਾ ਸੁੱਟਿਆ ਜਾਵੇ। ਜਿੱਥੇ ਹੈਗੇ ਆ ਸਾਨੂੰ ਉੱਥੇ ਬੈਠੇ ਰਹਿਣ ਦਿਓ। ਅਸੀਂ ਤਾਂ ਗਾੜੀ ਕਹਿੰਦੇ ਸੀ ਵੀ ਤੁਸੀਂ ਟਰਾਲੀਆਂ ਟਰੈਕਟਰ ਲੈ ਕੇ ਨਾ ਜਾਓ, ਤੁਰ ਕੇ ਲੰਘ ਜਾਓ, ਪੈਦਲ ਲੰਘ ਜਾਓ। ਹੁਣ ਬਿੱਟੂ ਦਾ ਪਿੱਛੇ ਜੇ ਬਿਆਨ ਆਇਆ ਸੀਗਾ, ਉਹ ਕਹਿੰਦਾ ਸੀਗਾ ਤੁਸੀਂ ਦਿੱਲੀ ਮੀਟਿੰਗ ਕਰਨੀ ਆ, ਮੈਂ ਤੁਹਾਡੀਆਂ ਟਿਕਟਾਂ ਕਰਾ ਦਿੰਦਾ, ਤੁਸੀਂ ਏਅਰਪੋਰਟ ਤੋਂ ਉੱਥੇ ਜਾਓ। ਲੈ ਤੁਸੀਂ ਇੱਥੇ ਤਾਂ ਸਾਨੂੰ ਲੰਘਣ ਨਹੀਂ ਦੇ ਰਹੇ ਯਾਰ, ਕਿੱਦਾਂ ਦੀਆਂ ਗੱਲਾਂ ਕਰਦੇ ਹੋ? ਇਹ ਬਾਕੀ ਸੋਸ਼ਲ ਮੀਡੀਆ ਵਾ, ਇੱਥੇ ਗੱਲ ਇੱਥੇ ਹੋਰ ਆ, ਉੱਥੇ ਕੁਝ ਹੋਰ ਆ। ਬਾਕੀ ਜਿੱਥੇ ਹੈਗੇ ਆ ਅਸੀਂ ਵਧੀਆ ਵਾ। ਜਿਹੜੇ ਅੱਤਵਾਦੀ ਤੁਸੀਂ ਕਹਿੰਦੇ ਕਿ ਅੱਤਵਾਦੀ ਕਹਿੰਦੇ ਸਾਨੂੰ, ਅੱਤਵਾਦੀ ਨਹੀਂ ਹੈਗੇ ਅਸੀਂ। ਜੇ ਕੋਈ ਹੱਕ ਮੰਗਦਾ ਉਹ ਅੱਤਵਾਦੀ ਹੋ ਗਿਆ। ਇਸ ਕਰਕੇ ਝੂਠ ਜਿਹੜਾ ਵਾ, ਝੂਠ ਥੋੜਾ ਘੱਟ ਫੈਲਾਇਆ ਜਾਵੇ। ਤੇ ਬਾਕੀ ਤੁਹਾਨੂੰ ਪਤਾ ਹੀ ਹੈ ਦੌਰ ਲੰਘੇ, ਅਸੀਂ ਤਾਂ ਕਹਿੰਦੇ ਨਹੀਂ ਉਹ ਦੌਰ ਦੁਬਾਰਾ ਆਵੇ ਹਨਾ। ਬੜਾ ਕੁਝ ਝੱਲਿਆ ਸਾਡੇ ਵੱਡ ਵਡੇਰਿਆਂ ਨੇ ਪਿੱਛੇ। ਹੁਣ ਇਸ ਕਰਕੇ ਜੇ ਉਦੋਂ ਬਾਪੂ ਜੀ ਦੀ ਗੱਲ ਮੰਨੀ ਹੁੰਦੀ, ਅੱਜ ਇੱਥੇ ਨਾ ਆਉਣਾ ਪੈਂਦਾ ਸਾਨੂੰ, ਹਨਾ। ਉਦੋਂ ਬਾਪੂ ਜੀ ਕਿਹਾ ਸੀ ਇੰਨੀ ਗੱਲ, ਡੱਲੇਵਾਲ ਸਾਹਿਬ ਨੇ ਇੰਨੀ ਗੱਲ ਖੁਦ ਕਹੀ ਸੀ ਕਿ ਰੁਕ ਜਾਓ ਜੇ, ਬਹਿ ਜਾਓ ਜੇ, ਇਹਨਾਂ ਦੀਆਂ ਚਾਲਾਂ ਨੇ ਸਰਕਾਰਾਂ ਦੀਆਂ ਸਾਰੀਆਂ, ਬਹਿ ਜਾਓ ਜੇ। ਜੇ ਉਦੋਂ ਕੁਛ ਕੁ ਜਿੱਦਾਂ ਪ੍ਰਧਾਨ ਸਾਹਿਬ ਨੇ ਕਿਹਾ ਸੀ, ਕੁਛ ਕੁ ਲੀਡਰਾਂ ਨੂੰ ਚਾਹਤ ਸੀਗੀ, ਕੁਛ ਵਿੱਚੋਂ ਵਿਕ ਗਏ, ਕੁਛ ਕੁ ਨੂੰ ਚਾਹਤ ਸੀਗੀ ਅਸੀਂ ਉਹ ਬਣ ਜਾਂਗੇ, ਅਸੀਂ ਉਹ ਬਣ ਜਾਂਗੇ ਜਾ ਕੇ। ਬਾਕੀ ਭਾਈ ਇਹ ਸਾਰਾ ਵਾ, ਸਾਰਾ ਪੰਜਾਬ ਜਿਹੜਾ ਵਾ ਇੱਕ ਪਾਸੇ ਹੋਊਗਾ ਤਾਂ ਫਿਰ ਹੀ, ਇਕੱਲੇ ਕੁਛ ਨਹੀਂ ਹੋ ਜਾਂਦਾ। ਇੱਕ ਦੋਵਾਂ ਦੀਆਂ ਗਲਤੀਆਂ ਕਰਕੇ ਅੱਜ ਦੁਬਾਰਾ ਇੱਥੇ ਬਹਿਣਾ ਪਿਆ। ਬਾਕੀ ਇੱਕ ਤੁਹਾਡੇ ਚੈਨਲ ਰਾਹੀਂ ਅਪੀਲ ਕਰ ਰਹੇ ਹਾਂ ਕਿ ਜਿੰਨੇ ਵੀ ਨੌਜਵਾਨ ਵੀਰ ਨੇ ਵੱਧ ਤੋਂ ਵੱਧ ਪਿੰਡਾਂ ਦੇ ਵਿੱਚ ਬੈਠੇ ਹੋਏ ਨੇ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਪਹੁੰਚੋ। ਜੇ ਹੁਣ ਇੱਕ ਬਜ਼ੁਰਗ ਸਾਡੇ ਵਾਸਤੇ ਲੜ ਰਿਹਾ ਤਾਂ ਕੀ ਗੱਲ, ਸਾਡਾ ਫਰਜ਼ ਨਹੀਂ ਬਣਦਾ ਇੱਥੇ ਆਉਣ ਦਾ? ਸਾਨੂੰ ਸਾਰਿਆਂ ਨੂੰ ਪਹੁੰਚਣਾ ਚਾਹੀਦਾ ਇੱਥੇ।
ਬਹੁਤ ਸਾਰੀਆਂ ਕਿਸਾਨ ਯੂਨੀਅਨ ਹੈ ਹਜੇ ਜਿਹੜੀਆਂ ਇਕੱਠੀਆਂ ਨਹੀਂ ਹੋਈਆਂ ਹੈਗੀਆਂ। ਬੇਸ਼ੱਕ ਅੱਜ ਉਗਰਾਹਾਂ ਨਹੀਂ ਆਏ ਨੇ, ਉਹਨਾਂ ਦੇ ਵੱਲੋਂ ਵੀ ਅਗਲੀ ਮੀਟਿੰਗ ਦਾ ਐਲਾਨ ਕਰ ਦਿੱਤਾ ਆ। ਉਹਨਾਂ ਨੂੰ ਹੁਣ ਵੀ ਸਹਿਮਤੀ ਪ੍ਰਗਟਾਉਣੀ ਚਾਹੀਦੀ ਹੈ?
ਦੇਖੋ ਜੀ, ਉਹਨਾਂ ਦਾ ਪੈਣਾ ਹੀ ਹੈ। ਜਦੋਂ ਸਾਡਾ ਮਕਸਦ ਇੱਕ ਹੈ, ਏਜੰਡਾ ਇੱਕ ਹੈ, ਸਾਡੇ ਰਾਹ ਵੱਖੋ ਵੱਖ ਹੋ ਸਕਦੇ ਆ, ਘਰ ਤਾਂ ਇੱਕ ਹੀ ਹੈ ਨਾ। ਘਰੇ ਤਾਂ ਆਪਾਂ ਉਸੇ ਜਾਣਾ ਸਾਰਿਆਂ ਨੇ। ਮੰਗ ਉਹਨਾਂ ਦੀ ਵੀ ਉਹੀ ਹੈ, ਮੰਗ ਸਾਡੀ ਵੀ ਇਹੀ ਆ। ਇਸ ਕਰਕੇ ਸਾਰਿਆਂ ਨੂੰ ਚਲੋ ਮੀਟਿੰਗਾਂ ਕਰਦੇ, ਕੋਈ ਚੱਕਰ ਨਹੀਂ, ਜਿੱਥੇ ਇੰਨੀਆਂ ਹੋ ਗਈਆਂ ਉੱਥੇ ਹੋਰ ਹੋ ਜਾਣਗੀਆਂ। ਅੱਜ ਆਏ ਸੀਗੇ ਪ੍ਰਧਾਨ ਸਾਹਿਬ ਹੁਣੀ ਵੀ, ਚਲੋ ਬੜੀਆਂ ਮੀਟਿੰਗਾਂ ਅੱਗੇ ਵੀ ਹੋਈਆਂ, ਚਲੋ ਹੁਣ ਜਿੱਦਾਂ ਵੀ ਆ ਉਹਨਾਂ ਦਾ ਪੈਣਾ ਹੀ ਆ। ਬਾਕੀ ਕਿਉਂਕਿ ਪੰਜਾਬ ਦੀ ਸਾਰਿਆਂ ਦਾ ਹੱਕ ਤਾਂ ਇੱਕ ਹੀ ਹੈ ਨਾ, ਸਾਰੇ ਦਾ ਮੰਗਣਾ ਆਪਣਾ ਹੱਕ ਹੀ ਡੇ ਆ, ਹੱਕ ਦੇ ਕਰਕੇ ਮੰਗੀ ਜਾਂਦੇ ਸਾਰੇ, ਉਹਨਾਂ ਦਾ ਪੈਣਾ ਹੀ ਆ ਸਾਰਿਆਂ ਨੂੰ। ਹਾਂਜੀ।
ਹਜੇ ਵੀ ਮੀਟਿੰਗਾਂ ਹੋ ਰਹੀਆਂ ਪਰ ਕੋਈ ਸਹਿਮਤੀ ਨਹੀਂ ਹੋ ਰਹੀ, ਕਿਉਂ ਨਹੀਂ ਹੋ ਰਹੀ?
ਇਹ ਦੇਖੋ ਜੀ, ਇਹਦੇ ਵਿੱਚ ਵਿੱਚ ਚਾਲਾਂ ਨੇ ਸਰਕਾਰਾਂ ਦੀਆਂ ਸਾਰੀਆਂ, ਹਨਾ। ਪਹਿਲਾਂ ਵੀ ਕਿੰਨੀਆਂ, ਜਦੋਂ ਧਰਨਾ ਸ਼ੁਰੂ ਸ਼ੁਰੂ 'ਚ ਧਰਨਾ ਸ਼ੁਰੂ ਹੋਇਆ ਸੀਗਾ, ਉਦੋਂ ਆਪਾਂ ਪਹਿਲਾਂ ਸ਼ੰਭੂ ਬਾਰਡਰ ਤੇ ਸੀਗੇ, ਉੱਥੇ ਵੀ ਇੱਕ ਦਿਨ ਦੇ ਵਿੱਚ ਮੇਬੀ 8-10 ਮੀਟਿੰਗਾਂ ਹੁੰਦੀਆਂ ਸੀਗੀਆਂ, ਕੋਈ ਪ੍ਰਸ਼ਾਸਨ ਨਾਲ ਹੋ ਗਈਆਂ, ਕੁਛ ਕਿਸੇ ਮਤਲਬ BJP ਦੇ ਲੀਡਰਾਂ ਨਾਲ ਹੋ ਗਈਆਂ, ਹਨਾ। ਇਹ ਇਦਾਂ ਕਰਕੇ ਟਾਈਮ ਟੱਪਾ ਜਿਹਾ ਕਰਨਾ। ਬਾਕੀ ਕੋਈ ਗੱਲ ਨਹੀਂ, ਅਸੀਂ ਤਾਂ ਵਿਹਲੇ ਹੋ ਕੇ ਬੈਠੇ ਹਾਂ ਇੱਥੇ, ਉਰੇ ਹੀ ਆ, ਕੋਈ ਚੱਕਰ ਹੀ ਨਹੀਂ।
ਜਥੇਦਾਰ ਦੇ ਨਾਲ BJP ਨੇ ਮੁਲਾਕਾਤ ਕੀਤੀ ਤੇ ਉਹ ਕਹਿੰਦੇ ਆ ਕਿ ਵੀ ਅਸੀਂ ਚਿੱਠੀ ਲਿਖ ਕੇ ਵੀ ਇਹੀ ਗੱਲ ਕਹਿ ਰਹੇ ਹਾਂ ਕਿ ਪ੍ਰਧਾਨ ਸਾਹਿਬ ਆਪਣਾ ਮਰਨ ਵਰਤ ਤੋੜਨ।
ਵੇਖੋ ਜੀ, ਹੁਣ ਸਰਕਾਰਾਂ ਨੇ ਕਈ ਚਾਲਾਂ ਚੱਲਣੀਆਂ ਵਾ, ਇੱਕ ਨਹੀਂ ਚੱਲਣੀਆਂ ਇਸ ਮੋਰਚੇ ਨੂੰ ਮਤਲਬ ਖਾੜਨ ਵਾਸਤੇ। ਤੇ ਬਾਕੀ ਜਿਹੜੀ ਰਹੀ ਗੱਲ ਪ੍ਰਧਾਨ ਸਾਹਿਬ ਨੇ, ਕਿਉਂਕਿ ਹੁਣ ਵੀ ਉਹਨਾਂ ਦਾ ਪ੍ਰਧਾਨ ਸਾਹਿਬ ਦਾ ਨਿੱਜੀ ਆਪਣੇ ਚੈਨਲ ਤੋਂ ਬਿਆਨ ਆਇਆ ਸੀ ਕਿ ਜਥੇਦਾਰ ਤੇ ਪੰਜ ਪਿਆਰਿਆਂ ਦਾ ਉਹਨਾਂ ਦਾ ਜਿਹੜਾ ਹੁਕਮ ਹੈ ਉਹ ਸਿਰ ਮੱਥੇ ਆ, ਪਰ ਜਿਹੜੀ ਇਹ ਲੜਾਈ ਲੜਨ ਆ ਪੰਥ ਦੀ ਲੜਾਈ ਆ। ਤੁਸੀਂ ਸਵਾਲ ਕੀਤਾ ਸੀ ਕਿ ਜੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਸ਼ਹਾਦਤ ਹੋ ਜਾਂਦੀ ਆ ਤੇ ਇਹ ਧਰਨਾ ਖਤਮ ਹੋ ਜਾਂਦਾ, ਇਹ ਉਹਨਾਂ ਨੂੰ ਭੁਲੇਖਾ, ਇਹ ਸਿੱਖ ਕੌਮ ਆ। ਇਹ ਸਾਡੇ ਵੱਡੇ ਗੁਰੂਆਂ ਵਾਰੀ ਵੀ ਇਦਾਂ ਹੁੰਦਾ ਰਿਹਾ ਕਿ ਜਿਉਂ-ਜਿਉਂ ਸਿੱਖਾਂ ਨੂੰ ਮੁਕਾਉਂਦੇ ਸੀ ਤੇ ਸਿੱਖ ਵੱਧਦੇ ਜਾਂਦੇ ਸੀ। ਉਹ ਕਹਿੰਦੇ ਸੀ ਨਾ, ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਮੀਰ, ਜਿਉਂ-ਜਿਉਂ ਮੰਨੂ ਸਾਨੂੰ ਵੱਢਦਾ ਅਸੀਂ ਦੂਣੇ ਤਿਣੇ ਹੋਈਏ। ਉਹ ਹਿਸਾਬ ਆ, ਜੇ ਅੱਜ ਇੱਕ ਡੱਲੇਵਾਲ ਦੀ ਸ਼ਹਾਦਤ ਹੁੰਦੀ ਆ ਤੇ ਇੱਥੇ ਲੱਖਾਂ ਡੱਲੇਵਾਲ ਜਿਹੜੇ ਉਹ ਤਿਆਰ ਆ। ਇਹ ਜਿਹੜਾ ਮਰਨ ਵਰਤ ਦਾ ਦੌਰ ਆ, ਇਹਦੀ ਲੰਮੀ ਲਿਸਟ ਬਣ ਚੁੱਕੀ ਆ। ਇਹ ਨਹੀਂ ਕਿ ਅੱਜ ਡੱਲੇਵਾਲ ਨੂੰ ਕੁਝ ਹੋ ਜਾਂਦਾ, ਡੱਲੇਵਾਲ ਦੀ ਸ਼ਹੀਦੀ ਹੋ ਜਾਂਦੀ ਆ ਤੇ ਇੱਥੇ ਮੋਰਚਾ ਖਤਮ ਹੋ ਜਾਂਦਾ। ਡੱਲੇਵਾਲ ਸਾਹਿਬ ਤੋਂ ਬਾਅਦ ਮਰਨ ਵਰਤੇ ਲੱਖਾਂ ਦੀ ਗਿਣਤੀ ਦੇ ਵਿੱਚ ਤਿਆਰ ਨੇ। ਮਰਜੀਵੜਿਆਂ ਦਾ ਜਥਾ ਉੱਥੇ ਬੈਠਾ ਹੈ, ਸਟੇਜ ਦੇ ਉੱਤੇ ਬਕਾਇਦਾ ਨਾਂ ਲਿਖੇ ਗਏ ਨੇ ਕਿ ਇਹ ਅੱਜ ਇਹਨਾਂ ਤੋਂ ਬਾਅਦ ਇਸ ਦੀ ਵਾਰੀ, ਉਸ ਤੋਂ ਬਾਅਦ ਇਸ ਦੀ ਵਾਰੀ, ਲਗਾਤਾਰ ਜਿਹੜੀਆਂ ਜਥੇਬੰਦੀਆਂ ਦੇ ਜਿਹੜੇ ਪ੍ਰਧਾਨ ਨੇ ਉਹਨਾਂ ਨੇ ਆਪਣਾ ਨਾਂ ਲਿਖਾ ਕੇ ਤੇ ਮਰਨ ਵਰਤ 'ਤੇ ਬੈਠਣ ਨੂੰ ਤਿਆਰ ਨੇ। ਇਹ ਜਿਹੜਾ ਮੋਰਚਾ ਹੈ ਇਹ ਡੱਲੇਵਾਲ ਦੀ ਸ਼ਹਾਦਤ ਦੇ ਨਾਲ ਇੱਥੇ ਖਤਮ ਨਹੀਂ ਹੁੰਦਾ। ਇਹ ਸਗੋਂ ਡੱਲੇਵਾਲ ਦੀ ਜੇ ਸ਼ਹਾਦਤ ਹੋ ਜਾਂਦੀ ਤੇ ਇਹ ਮੋਰਚਾ ਹੋਰ ਬੁਲੰਦੀਆਂ ਤੇ ਛੂਏਗਾ। ਅੱਗੇ ਹੀ ਨੈਸ਼ਨਲ ਮੀਡੀਆ ਦੇ ਰਾਹੀਂ ਪੂਰੇ ਆਲ ਵਰਲਡ ਭਾਰਤ ਦੇ ਵਿੱਚ ਇਹ ਮੋਰਚਾ ਦਾ ਜਿਹੜੀ ਆਵਾਜ਼ ਚੱਲ ਚੁੱਕੀ ਆ ਤੇ ਜਿਹੜੀ ਕੋਈ ਰਹਿੰਦੀ ਕਸਰ ਆ ਉਹ ਵੀ ਹੁਣ ਪੂਰੀ ਹੋ ਜਾਏਗੀ, ਕਿਉਂਕਿ ਜਥੇਬੰਦੀਆਂ ਤਕਰੀਬਨ ਸਾਰੀਆਂ ਇੱਕ ਝੰਡੇ ਥੱਲੇ ਆ ਚੁੱਕੀਆਂ ਹਨ ਤੇ ਸਹਿਮਤੀ ਉਹਨਾਂ ਨੇ ਜਤਾਈ ਆ। ਬਾਕੀ ਉਹਨਾਂ ਦੇ ਲੜਨ ਦੇ ਇਰਾਦੇ, ਉਹ ਲੜਨ ਦੇ ਜਿਹੜੇ ਰਸਤੇ ਆ ਜਾਂ ਲੜਨ ਦੇ ਤਰੀਕੇ ਵੱਖੋ ਵੱਖ ਸਕਦੇ, ਮੰਗਾਂ ਸਾਡੀਆਂ ਸੇਮ ਆ ਤੇ ਇਸ ਕਰਕੇ ਉਹਨਾਂ ਵੀ ਆਪਣਾ ਇਹੀ ਆਪਣੀ ਸਹਿਮਤੀ ਜਤਾਈ ਹੈ ਕਿ ਜਿਹੜੀਆਂ ਮੰਗਾਂ ਵਾ ਉਹ ਸਾਡੀਆਂ ਸਾਰਿਆਂ ਦੀ ਇੱਕ ਆ, ਲੜਨ ਦੇ ਜਿਹੜੇ ਤਰੀਕੇ ਉਹ ਵੱਖੋ ਵੱਖ ਹੋ ਸਕਦੇ, ਇਸ ਕਰਕੇ ਉਹਨਾਂ ਨੇ ਸਮਰਥਨ ਦਿੱਤਾ ਇਸ ਮੋਰਚੇ 'ਚ ਆਣ ਕੇ। ਤੇ ਆਸ ਕਰਦੇ ਹਾਂ ਕਿ ਹੁਣ ਜਲਦ ਹੀ ਸਰਕਾਰ ਦੀਆਂ ਜਿਹੜੀਆਂ ਅੱਖਾਂ ਵਾ, ਜਿਹੜੀਆਂ ਸੁੱਤੀ ਸਰਕਾਰ ਆ, ਉਹਦੀਆਂ ਅੱਖਾਂ ਖੁੱਲ੍ਹ ਜਾਣਗੀਆਂ। ਜਿਹੜੀ ਸਰਕਾਰ ਕਹਿੰਦੀ ਸੀ ਕਿ ਜਥੇਬੰਦੀਆਂ ਆਪੋ 'ਚ ਪਾਟੀਆਂ ਹੋਈਆਂ ਨੇ, ਵੀ ਵੱਖ-ਵੱਖ ਨੇ, 10 ਜਥੇਬੰਦੀਆਂ ਲੜਦੀਆਂ ਵਾ, 10 ਜਥੇਬੰਦੀਆਂ ਘਰ ਨੇ, ਉਹ ਸਾਰੀਆਂ ਜਥੇਬੰਦੀਆਂ ਹੁਣ ਇੱਥੇ ਇਕੱਠੀਆਂ ਹੋ ਗਈਆਂ ਨੇ ਤੇ ਇਸ ਕਰਕੇ ਇਕੱਠੇ ਆਪਾਂ ਮੋਰਚਾ ਲੜ ਰਹੇ ਨੇ। ਇਹ ਇੱਕ ਵਧੀਆ ਸੰਦੇਸ਼ ਜਿਹੜਾ ਸਰਕਾਰ ਨੂੰ ਜਾਏਗਾ ਤੇ ਮੋਰਚਾ ਚੜ੍ਹਦੀ ਕਲਾ 'ਚ ਆ ਤੇ ਜਿੱਤਾਂਗੇ, ਜਿੱਤ ਕੇ ਜ਼ਰੂਰ ਜਾਵਾਂਗੇ।
ਜੀ। ਬਾਬਾ ਜੀ, ਜੇ ਮੰਨ ਲਓ ਤੁਹਾਨੂੰ ਕਿਹਾ ਜਾਂਦਾ ਹੈ ਕਿ ਵੀ ਤੁਸੀਂ ਦਿੱਲੀ ਵੱਲ ਨੂੰ ਤੁਰਨਾ ਹੈ, ਤਾਂ ਕੀ ਉਸ ਟਾਈਮ ਮਾਈਂਡ 'ਚ ਕੁਛ, ਦਿਮਾਗ 'ਚ ਕੁਛ ਆਉਂਦਾ ਹੈ ਕਿ ਵੀ ਨਹੀਂ, ਮੇਰਾ ਪਰਿਵਾਰ ਹੈਗਾ ਪਿੱਛੇ?
ਅਸੀਂ ਤੁਰਾਂਗੇ ਜੀ, ਹਾਂ, ਕੋਈ
ਮਤਲਬ ਕਿ ਮਨ 'ਚ ਕੁਛ ਸੋਚਦੇ ਹੋ?
ਸੋਚਦੇ ਅਸੀਂ ਆਪਦਾ ਹੱਕ ਲੈਣ ਜਾਵਾਂਗੇ, ਦਿੱਲੀ ਤੁਰਾਂਗੇ ਜੀ, ਸਿੱਧੇ ਹੋ ਕੇ ਤੁਰਾਂਗੇ।
ਪਹਿਲਾਂ ਪ੍ਰਧਾਨ ਸਾਹਿਬ ਜਾਂ ਪਰਿਵਾਰ?
ਨਾ, ਪ੍ਰਧਾਨ ਭਾਵੇਂ ਪਿੱਛੇ ਜਾਊਗਾ ਹੁਣ ਤਾਂ, ਹੁਣ ਅਸੀਂ ਪਹਿਲਾਂ ਜਾਵਾਂਗੇ। ਪ੍ਰਧਾਨ ਬਹੁਤ ਜਾਵੜਾ ਵਿਚਾਰਾ, ਪ੍ਰਧਾਨ ਹੁਣ ਬੁੜਾ ਹੋਇਆ ਪਿਆ, ਅਸੀਂ ਜਾਵਾਂਗੇ ਮੂਹਰੇ। ਪ੍ਰਧਾਨ ਨੂੰ ਪੁੱਛੇ ਵੀ ਅਸੀਂ ਤੂੰ ਬੈਠਾ ਰਿਹਾ, ਅਸੀਂ ਹਾਂ, ਉਹਦਾ ਹੱਕ ਲੈ ਕੇ
ਉੱਥੇ ਤਾਂ ਸ਼ਰੇਆਮ ਲਾਠੀ ਚਾਰਜ ਕੀਤਾ ਜਾਂਦਾ, ਅਥਰੂ ਗੋਲੇ ਬਹਾਏ ਜਾ ਰਹੇ ਨੇ, ਜਿੱਦਾਂ ਪਾਣੀ ਦੀਆਂ ਵਛਾਰਾਂ ਮਾਰੀ ਜਾਂਦੀਆਂ ਨੇ, ਡਰ ਨਹੀਂ ਲੱਗਦਾ?
ਅੱਗੇ ਅਸੀਂ ਹੱਥ ਚੱਕਦੇ ਨਹੀਂ ਸੀ, ਹੁਣ ਸਾਡੇ ਪ੍ਰਧਾਨ ਨੇ ਕਹਿ ਤਾ ਵੀ ਹੁਣ ਵਾਧਾ ਉਹ ਕਰਦੇ ਆ, ਚੱਕ ਦੋ ਡਾਂਗਾ ਨਾਲ, ਕੋਈ ਪਰਵਾਹ ਨਹੀਂ। ਡਾਂਗਾ ਹੀ ਸਾਡੇ ਹਥਿਆਰ ਹੈ, ਇਹੀ ਰਾਫਲ ਹੈ, ਇਹੀ ਪਿਸਤੌਲ ਹੈ, ਇਹੀ ਗੰਡਾਸਾ ਸਾਡਾ। ਇਸ ਨਾਲ ਮਰ ਜਾਂਗੇ, ਮਰ ਜਾਂਗੇ, ਕੋਈ ਪਰਵਾਹ ਨਹੀਂ, ਅੱਗੇ ਵੀ ਮਰੀ ਪਏ ਆ। ਸਿਰੇ ਦੀ ਗੱਲ ਹੋਈ ਵੀ ਆ, ਹੁਣ ਬਹੁਤ ਆਈ ਅਸੀਂ ਦੇਖ ਲਿਆ ਦਿੱਲੀ ਜਾ ਕੇ ਵੀ ਉਦੋਂ ਵੀ ਰੋਕ ਤੇ ਅੱਥਰੂ ਗਏ ਮਰੀ ਗਏ ਆ, ਸਾਡਾ ਸ਼ੁਭ ਕਰਨ ਮਰ ਗਿਆ ਉਦੋਂ ਵੀ ਆਈ। ਜੇ ਰੋਕਿਆ ਸਾਨੂੰ ਪ੍ਰਧਾਨ ਸਾਹਿਬ ਨੇ, ਚਲ ਅਸੀਂ ਆਏ ਵੀ ਹੱਕਾ ਮੰਗ ਲਈਏ, ਹੌਲੀ ਹੌਲੀ ਮੰਨ ਜਾਣਗੇ। ਜੋ ਨਾ ਮੰਨੇ ਇਹ, ਫਿਰ ਉਹ ਸਾਡਾ ਅਖੀਰੀ ਤੇ ਹੁਣ ਤਾਂ ਅਸੀਂ ਵਾਪਸ ਤਾਂ ਅਸੀਂ ਮੁੜਦੇ ਨਹੀਂ, ਸਿੱਧੇ ਜਾਵਾਂਗੇ।
ਤੁਸੀਂ ਕਹਿੰਦੇ ਹੋ ਕਿ ਸਾਡੇ ਕੋਲ ਝੰਡਾ ਤੇ ਡੰਡਾ ਹੈ, ਤੇ ਉਹ ਫਿਰ ਬਾਰ-ਬਾਰ ਇਹ ਗੱਲ ਕਿਉਂ ਕਹਿੰਦੇ ਨੇ ਕਿ ਵੀ ਇਹਨਾਂ ਕੋਲ ਤਾਂ ਹਥਿਆਰ ਨੇ?
ਕੀ ਪਤਾ ਜੀ, ਉਹਨਾਂ ਕੋਲ ਹੈਗੇ ਤਾਂ ਹੀ ਕਹਿੰਦੇ ਆ, ਸਾਡੇ ਕੋਲ ਹੈ ਨਹੀਂ। ਸਾਡੇ ਕੋਲ ਤਾਂ ਆਹੀ ਹੈ। ਤਲਾਸ਼ੀ ਲੈਣ ਸਾਡੀ, ਗੱਡੀਆਂ ਨਾਲ ਲੈਣਾ, ਟਰਾਲੀਆਂ ਦੇ ਲੈ ਕੇ ਲਾ ਕੇ ਤਲਾਸ਼ੀ ਲੈਣ, ਕੁਝ ਹੈਗਾ ਸਾਡੇ ਕੋਲ। ਇਹੀ ਸਾਡੇ ਕੋਲ ਝੰਡਾ, ਇਹੀ ਝੰਡਾ, ਇਹੀ ਹਥਿਆਰ ਹੈ, ਇਹੀ ਖੇਤੀ ਵਾਲੇ ਸੰਦ ਹੈ ਸਾਡਾ।
ਅੱਜ ਦੇ ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ?
ਨੌਜਵਾਨਾਂ ਨੂੰ ਇਹੀ ਕਹਿਣਾ ਵੀ ਬਾਈ ਉੱਥੇ ਨਾ Video ਦੇਖੀ ਜਾਓ ਬੈਠੇ ਮੋਬਾਈਲਾਂ ਤੇ ਗੱਲਾਂ ਮਾਰੀ ਜਾਓ, ਇੱਥੇ ਆਓ, ਰਾਤ ਨੂੰ ਸਾਡੇ ਨਾਲ ਪਹਿਰਾ ਦਿਓ। ਰਾਤ ਨੂੰ ਚੱਕਣ ਵੀ ਆਉਂਦੇ ਆ, ਆਹ ਰਸਤੇ ਤੋਂ ਆਉਂਦੇ ਆ, ਇੱਧਰੋਂ ਵੀ ਆਉਂਦੇ ਆ, ਉੱਥੇ ਹੀ ਬਾਰਡਰ ਤੇ ਲੱਗਿਆ ਵਾ ਸਾਡਾ ਪਹਿਰਾ। ਸਾਰੀ ਸਾਰੀ ਰਾਤ ਰਹਿੰਦੇ ਆ, ਸਾਰੀ ਸਾਰੀ ਰਾਤ ਰਹਿੰਦੇ ਆ ਤੇ ਹਰ ਵਕਤ ਬਾਰੀ ਨਾਲ ਪਹਿਰਾ ਲਾਉਂਦੇ ਆ। ਹੁਣ ਵੀ ਰਾਤ ਦਾ ਪਹਿਰਾ ਹੀ ਸਾਡਾ, ਇੱਥੇ ਦਿਨੇ ਸੌਂਦੇ ਆ। ਹਾਂ, ਉੱਥੇ ਪਹਿਰੇ ਤੇ ਉਹ ਬਾਰਡਰ ਤੇ ਅਸੀਂ ਪਹਿਰਾ, ਉਹ ਖੜੇ ਵੀ ਆ, ਲੰਘਣ ਨਹੀਂ ਦਿੰਦੇ ਸਾਨੂੰ। ਰਾਤ ਨੂੰ ਪੁਲਿਸ ਆਉਂਦੀ ਆ, ਸਿਵਲ ਕੱਪੜਿਆਂ 'ਚ ਆਉਂਦੀ ਆ, ਆਹ ਧੂੰਆਂ ਚੱਲੀ ਜਾਂਦੀਆਂ ਤੁਹਾਡੇ ਸਾਹਮਣੇ, ਸਾਰੀ ਸਾਰੀ ਰਾਤ ਬੈਠੇ ਰਹਿੰਦੇ ਆ ਜੀ।
ਪੰਜਾਬ ਸਰਕਾਰ ਕਿੰਨਾ ਕੁ ਸਾਥ ਦੇ ਰਹੀ ਹੈ ਜੀ?
ਦੇਖੋ ਜੀ, ਸਾਥ ਸੂਤ ਤਾਂ ਕਿੰਨਾ ਕੁ, ਭਗਵੰਤ ਮਾਨ ਇੱਕ ਵਾਰੀ ਵੀ ਇੱਥੇ ਆਇਆ ਉਰੇ? ਨਹੀਂ ਆਇਆ। ਹੁਣ ਲੀਡਰ ਗਾੜੀ ਭੇਜਤੇ ਇੱਥੇ ਮੀਟਿੰਗਾਂ ਕਰਨ ਵਾਸਤੇ। ਪਿੱਛੇ ਤੁਸੀਂ ਦੇਖਿਆ ਇੱਕ ਦਿਨ ਕਿੰਨੇ ਇਕੱਠੇ ਹੋ ਗਏ ਸੀ, ਇੱਕ ਦਿਨ ਸਾਰੇ ਜਣੇ ਆਣ ਕੇ ਬਹਿ ਗਏ ਇੱਥੇ ਮੀਟਿੰਗ ਕਰਕੇ, ਅਸੀਂ ਤਾਂ ਪੰਜਾਬ ਦੇ ਨਾਲ ਆ। ਹੁਣ ਕੀ ਗੱਲ, ਕੀ ਕਹਿੰਦੇ ਹੁਣ ਜੇ ਉੱਤੇ ਰਾਜਾ ਵਾ ਤੇ ਇਹਦਾ ਜੇ ਉਹ ਵਜ਼ੀਰ ਆ ਤੇ ਇਹਦਾ ਵਿੱਚ ਕੋਈ ਹੱਥ ਨਹੀਂ ਹੈਗਾ? ਹੱਥ ਤਾਂ ਹੈਗਾ ਹੀ ਹੈ ਨਾ ਪੂਰਾ, ਪੰਜਾਬ ਵਾਸਤੇ ਤਾਂ ਕੁਝ ਕਰੇ।
ਜੇ ਭਗਵੰਤ ਮਾਨ ਚਾਹੀਦਾ ਕੀ ਨਹੀਂ ਕਰਾ ਸਕਦਾ? ਫੇਰ ਵੀ ਅਸੀਂ ਮੁੱਖ ਮੰਤਰੀ ਬਣਾਇਆ ਇਹਨੂੰ ਵੋਟਾਂ ਪਾ ਕੇ। ਕਾਹਤੋਂ ਬਣਾਇਆ? ਅਸੀਂ ਕਿਹੜਾ ਜਾਣਦੇ ਸੀ ਪਹਿਲਾਂ? ਪਹਿਲਾਂ ਤਾਂ ਇੱਕ ਕਮੇਡੀਅਨ ਸੀਗਾ ਨਾ। ਕੀ ਕਾਹਤੋਂ ਬਣਾਇਆ ਸੀ? ਲੋਕੀ ਕਹਿੰਦੇ ਸੀ ਇੱਕ ਵਾਰ ਬਦਲਣਾ ਵਾ ਆਪਾਂ, ਹਨਾ, ਤੇ ਇੱਕ ਵਾਰੀ ਬਦਲ ਕੇ ਦੇਖਣਾ ਕਿ ਕੀ ਬਣਦਾ, ਇੱਕ ਮੌਕਾ ਦੇ ਦਿਓ, ਇੱਕ ਮੌਕਾ ਦੇ ਦਿਓ। ਹੁਣ ਭਾਈ ਜੇ ਤੈਨੂੰ ਇੱਕ ਮੌਕਾ ਦੇਤਾ, ਤੂੰ ਆ ਕੇ ਘੱਟੋ ਘੱਟ ਸਾਥ ਤਾਂ ਦੇ ਇੱਥੇ ਆ ਕੇ। ਜੇ ਉਹ ਹਰਿਆਣੇ ਵਾਲੇ ਸਾਡੀ ਹੱਦ ਦੇ ਵਿੱਚ ਆਣ ਕੇ ਸਾਡੇ ਤੇ ਗੋਲੇ ਮਾਰਦੇ ਨੇ। ਹੁਣ ਦੇਖੋ ਜਿੱਦਣ 13 ਫਰਵਰੀ ਨੂੰ ਇਹ ਪਹਿਲਾਂ ਮਤਲਬ ਧਰਨਾ ਆਪਣਾ ਸਟਾਰਟ ਹੋਇਆ ਸੀਗਾ ਮੋਰਚਾ, ਉਦੋਂ ਅਸੀਂ ਸ਼ੰਭੂ ਬਾਰਡਰ ਤੇ ਗਏ ਸੀਗੇ, ਆ ਪ੍ਰਧਾਨ ਸਾਹਿਬ ਨਾਲ ਸੀਗੇ। ਉਦੋਂ ਸਾਡੀ ਹੱਦ ਦੇ ਵਿੱਚ ਆ ਕੇ ਡਰੋਨ ਦੇ ਨਾਲ ਗੋਲੇ ਸੁੱਟੇ ਉਹਨਾਂ ਨੇ, ਠੀਕ ਹੈ। 15-15 ਦਿਨ ਜਾ ਕੇ ਸਾਡੀਆਂ ਅੱਖਾਂ ਨਹੀਂ ਸੈੱਟ ਹੋਈਆਂ ਜਾ ਕੇ। ਹੁਣ ਕੀ ਗੱਲ, ਇਹ ਜਵਾਬ ਨਹੀਂ ਦੇ ਸਕਦੇ? ਜੇ ਭਗਵੰਤ ਮਾਨ ਸਾਡੇ ਨਾਲ ਹੋਵੇ, ਪੰਜਾਬ ਦੀ ਸਰਕਾਰ ਸਾਡੇ ਨਾਲ ਹੋਵੇ, ਇਹ ਸਾਡਾ ਸਾਥ ਨਹੀਂ ਦੇ ਸਕਦੇ? ਕਰ ਤਾਂ ਸਾਰਾ ਕੁਝ ਸਕਦੇ, ਪਰ ਚਾਹੁੰਦੇ ਨਹੀਂ ਨਾ। ਇਹ ਸਾਰੀ ਇਹਨਾਂ ਦੀ ਮਿਲੀ ਭੁਗਤ ਆਪਸ ਵਿੱਚ, ਕਰਨਾ ਹੋਵੇ ਇਹਨਾਂ ਸਾਰਾ ਕੁਝ ਕਰ ਲੈਣਾ, ਬਾਕੀ ਉੱਤੋਂ ਉੱਤੋਂ ਗੋਂਗਲੋਂ ਨੂੰ ਮਿੱਟੀ ਝਾੜਨੀ ਹੁੰਦੀ ਹੈ। ਤੁਸੀਂ ਸਿਆਣੇ, ਉਹਦੇ ਨਾਲ ਝਾੜ ਹੀ ਦੇਣੀ ਆ। ਤੇ ਉੱਤੋਂ ਉੱਤੋਂ ਮਿੱਟੀ ਝਾੜ ਕੇ ਤਾਂ ਸਾਰੇ ਕਹਿ ਹੀ ਦਿੰਦੇ ਵੀ ਅਸੀਂ ਨਾਲ ਆ, ਬਾਕੀ ਪਤਾ ਇੱਥੇ ਆ ਕੇ ਲੱਗਦਾ। ਉਹ ਕਹਿੰਦਾ ਨਾ, ਜਾਂ ਤਾਂ ਰਾਹ ਪਿਆ ਜਾਣੇ ਤੇ ਜਾਂ ਵਾਹ ਪਿਆ ਜਾਣੇ। ਇਹ ਤਾਂ ਸਾਨੂੰ ਪਤਾ ਨਾ ਇੱਥੇ ਕੌਣ ਆਇਆ ਤੇ ਕੌਣ ਨਹੀਂ ਆਇਆ। ਇਹ ਉੱਤੋਂ ਉੱਤੋਂ ਗੱਲਾਂ ਕਰਨੀਆਂ ਸੌਖੀਆਂ ਨੇ। ਬਾਕੀ ਭਗਵੰਤ ਮਾਨ ਇੱਕ ਵਾਰੀ ਤੱਕ ਤਾਂ ਆਇਆ ਨਹੀਂ ਇੱਥੇ। ਉਹਨੂੰ ਕਹਾ ਇੱਕ ਦਿਨ ਇੱਥੇ ਸਾਡੇ ਨਾਲ ਧੂੰਆਂ ਦੇ ਵਿੱਚ ਠੰਡ ਨਾਲ ਬਹਿ ਕੇ ਦੱਸੇ ਜੇ ਸਾਡੇ ਨਾਲ ਆ। ਉਦਾਂ ਦਾ ਕਹਿ ਦਿੰਦਾ ਕਿ ਮੈਂ ਵੀ ਕਿਸਾਨ ਦਾ ਪੁੱਤ ਆ, ਮਾਸਟਰ ਦਾ ਪੁੱਤ ਆ, ਤਾਂ ਭਾਈ ਜੀ ਸਾਡੇ ਵਰਗੇ ਹੀ ਆ, ਖੂਨ ਤਾਂ ਸਾਡੇ ਵਰਗੇ ਹੀ ਆ ਤੇਰੇ 'ਚ। ਇੱਕ ਦਿਨ ਸਾਡੇ ਨਾਲ ਬਹਿ ਕੇ ਦੱਸ ਇੱਥੇ। ਨਹੀਂ ਬੈਠਦੇ। ਕਾਹਤੋਂ ਨਹੀਂ ਬੈਠਦੇ? ਇਹ ਅੰਦਰ ਅੰਦਰ ਹੀ ਸਭ ਗੋਲ ਹੀ ਨੇ। ਇਸ ਕਰਕੇ ਗੋਂਗਲੂਆਂ ਨਾਲੋਂ ਮਿੱਟੀ ਝਾੜਦੇ ਨੇ। ਇਦਾਂ ਨਹੀਂ ਗੱਲ ਬਣਦੀ। ਇਹ ਪੰਜਾਬ ਦੀ ਲੜਾਈ ਆ, ਪੰਜਾਬ ਵਾਸਤੇ ਸਾਥ ਦੇਣੇ। ਤੇ ਭਗਵੰਤ ਮਾਨ ਨੂੰ ਪਤਾ ਹੀ ਆ ਗਾੜੀ ਕਿੰਨਾ ਕੁ ਟਾਈਮ ਹੋਰ ਹੈ, ਕੀ ਬਣਨਾ। ਜੇ ਇਹਨੂੰ ਮੌਕਾ ਦੇਤਾ ਸੀ ਇੱਕ ਵਾਰੀ, ਸਾਰਿਆਂ ਦਾ ਧਿਆਨ ਸੀਗਾ, 92 ਸੀਟਾਂ ਲੈ ਗਿਆ, ਇਹਨੂੰ ਮੌਕਾ ਦੇਤਾ, ਗਾਂਹ ਲੈ ਲੈ। ਕੁਛ ਤਾਂ ਕਰ ਹੀ ਸਕਦਾ ਨਾ, ਜੇ ਪ੍ਰੈਸ਼ਰ ਪਾ ਸਕਦੇ ਕੁਛ ਤਾਂ ਕਰ ਸਕਦਾ ਨਾ ਸਾਡੇ ਵਾਸਤੇ। ਹੁਣ ਬਜ਼ੁਰਗ ਦੇਖੋ ਇੱਥੇ 80 80 ਸਾਲਾਂ ਦੇ ਬਜ਼ੁਰਗ ਨੇ, ਠੀਕ ਹੈ, ਭੈਣਾਂ ਇੱਥੇ ਆਉਂਦੀਆਂ ਪ੍ਰਸ਼ਾਦੇ ਪਕਾਉਣ ਵਾਸਤੇ, ਕਿਹੜੀ ਕਿਹੜੀ ਦੂਰੋਂ ਚੱਲ ਕੇ ਆਉਂਦੀਆਂ ਨੇ। ਜੇ ਪੰਜਾਬ ਦਾ ਐਡਾ ਹੀ ਹਾਥੀ ਆ, ਕਹਿੰਦੇ ਨੇ ਭਗਵੰਤ ਮਾਨ ਸਰਕਾਰ ਤੇ ਪੰਜਾਬ ਦੀ ਬਦਲਦੀ ਨੁਹਾਰ ਆ, ਦੱਸਾਂ ਨੁਹਾਰ ਬਦਲਣੀ ਤੂੰ ਇੱਥੇ? ਆ ਬਜ਼ੁਰਗ ਬੈਠੇ ਨੇ ਇੱਥੇ, ਕਿਸੇ ਦਾ ਬੀਪੀ ਵੱਧ ਜਾਂਦਾ, ਕਿਸੇ ਨੂੰ ਅਟੈਕ ਹੋਣ ਦਾ ਖਤਰਾ, ਕਿਸੇ ਨੂੰ ਕੁਝ, ਇਹ ਸੌਖੇ ਥੋੜ੍ਹੀ ਨਾ ਬੈਠੇ ਨੇ ਇੱਥੇ। ਹੁਣ ਅਸੀਂ 250-300 ਕਿਲੋਮੀਟਰ ਚੱਲ ਕੇ ਸੌਖੇ ਥੋੜ੍ਹੀ ਆਏ ਨਾ। ਸਾਡਾ ਕਿਹੜਾ ਜੀਅ ਨਹੀਂ ਕਰਦਾ ਇੱਥੇ ਉਹਨੂੰ ਬਹਿਣ ਨੂੰ, ਤਾਂ ਜੇ ਸਾਨੂੰ ਉੱਥੇ ਸਾਰਾ ਕੁਝ ਮਿਲ ਜੇ। ਪਰ ਨਹੀਂ, ਇਹ ਸਾਰੇ ਕੁਝ ਵਿੱਚੋਂ ਇੱਕ ਹੀ ਨੇ। ਇਹ ਤਾਂ ਉੱਦਾਂ ਕਹਿਣ ਦੀਆਂ ਗੱਲਾਂ ਨੇ ਕਿ ਮੈਂ ਉਹਦਾ ਤੇ ਮੈਂ ਉਹਦਾ। ਬਾਕੀ ਇਹ ਸਰਕਾਰਾਂ ਦੀਆਂ ਵਾ, ਪੋਲੀਟੀਸ਼ਨ, ਇਹ ਇਹਨਾਂ ਦੀਆਂ, ਇਹਨਾਂ ਦੇ ਇਹੋ ਜਾਣਨ। ਬਾਕੀ ਇੱਥੇ ਦਾ ਕੋਈ ਨਾਲ ਨੂਲ ਨਹੀਂ ਕਿਸੇ ਦੇ। ਇੱਥੇ ਆਪਣੇ ਹੱਕ ਆ, ਆਪਣੇ ਹੱਕ ਆਪ ਲੈਣੇ ਪੈਣੇ ਆ, ਉੱਦਾਂ ਨਹੀਂ ਮਿਲਣੇ। ਪਹਿਲਾਂ ਸਾਡੇ ਵੱਡ ਵਡੇਰਿਆਂ ਨੇ ਵੀ ਆਪ ਲਏ ਸੀ, ਹੁਣ ਵੀ ਆਪ ਲੈਣੇ ਆ। ਅਸੀਂ ਤਾਂ ਕਹਿੰਦੇ ਭਲਵਾਨ ਸੀ ਨਾਲ ਮੰਨ ਜਾਣਗੇ ਤਾਂ ਚੰਗੀ ਗੱਲ ਆ, ਨਹੀਂ ਤਾਂ ਫਿਰ।
ਜੀ, ਮੇਰਾ ਸਵਾਲ ਆਖਰੀ ਹੈ ਤੁਹਾਨੂੰ। ਤੁਹਾਨੂੰ ਲੱਗਦਾ ਹੈ ਕਿ ਵੀ ਜਿਹੜਾ ਕਿ ਹੁਣ ਪੰਜਾਬ ਸਰਕਾਰ ਧਰਨੇ ਦੇ ਪਿੱਛੇ ਸਿਆਸਤ ਕਰ ਰਹੀ ਹੈ ਫਿਰ?
ਵੇਖੋ, ਸਿਆਸਤ ਤਾਂ ਪਹਿਲੇ ਦਿਨ ਤੋਂ ਕਰ ਰਹੀ। ਜਿੱਦਾਂ ਇਹ ਵੀਰ ਨੇ ਆਖਿਆ ਕਿ 13 ਫਰਵਰੀ ਨੂੰ ਜਿੱਦਣ ਸ਼ੰਭੂ ਬਾਰਡਰ ਤੇ ਮੋਰਚਾ ਸ਼ੁਰੂ ਹੋਇਆ, ਪੰਜਾਬ ਦੀ ਪੁਲਿਸ ਹੋਵੇ, ਹਰਿਆਣਾ ਸਰਕਾਰ ਉੱਤੇ ਡਰੋਨ ਸੁੱਟੇ ਤਾਂ ਪੰਜਾਬ ਦੀ ਪੁਲਿਸ ਚੁੱਪ ਕਰਕੇ ਬੈਠੀ ਰਹੇ। ਇੱਕ ਪਿੰਡ ਦੇ ਵਿੱਚ ਆਮ ਨਾਗਰਿਕ ਨੂੰ ਕੋਈ ਇੱਕ ਦੂਸਰਾ ਛੇੜੇ ਤੇ ਉੱਤੇ FIR ਦਰਜ ਹੋ ਜਾਂਦੀ ਆ। ਹਰਿਆਣਾ ਸਰਕਾਰ ਪੰਜਾਬ ਸਰਕਾਰ ਦੇ ਉੱਤੇ ਅਥਰੂ ਗੈਸ ਦੇ ਗੋਲੇ ਸੁੱਟ ਰਹੀ ਆ, ਪੰਜਾਬ ਸਰਕਾਰ ਦੀ ਪੁਲਿਸ ਦੇ ਉੱਤੇ। ਮੌਕੇ ਤੇ SSP ਉੱਥੇ ਹਾਜ਼ਰ ਹੀ ਪਟਿਆਲੇ ਦਾ, ਜਿਸ ਟਾਈਮ ਇਹ ਉੱਥੇ ਅਥਰੂ ਗੈਸ ਦੇ ਗੋਲੇ ਸੁੱਟ ਰਹੇ, ਉਦੋਂ ਸਰਕਾਰ ਨੇ ਕੁਝ ਨਹੀਂ ਕੀਤਾ ਤੇ ਹੁਣ ਕੀ ਕਰੇਗੀ? ਹੁਣ ਕਾਹਦੇ ਐਕਸ਼ਨ ਲਏਗੀ? ਦੂਸਰੀ ਗੱਲ, ਮੈਂ ਪਹਿਲਾਂ ਵੀ ਬੜੀ ਵਾਰੀ ਬੋਲੀ, ਤੁਹਾਡੇ ਚੈਨਲ ਰਾਹੀਂ ਫੇਰ ਬੋਲਦਾ ਕਿ ਅਸੀਂ ਗਲਤ ਸੋਚ ਰਹੇ ਹਾਂ ਕਿ ਪੰਜਾਬ ਦੇ ਵਿੱਚ BJP ਸਰਕਾਰ ਨਹੀਂ ਹੈ। ਪੰਜਾਬ ਦੇ ਵਿੱਚ BJP ਸਰਕਾਰ ਵੜ ਚੁੱਕੀ ਆ। ਉਹ ਕਿਹਦੇ ਰਾਹੀਂ ਵੜੀ ਆ? ਭਗਵੰਤ ਮਾਨ ਰਾਹੀਂ। ਜਿਹੜੀ ਪੰਜਾਬ ਦੇ ਵਿੱਚ ਆਮ ਪਾਰਟੀ ਹੈ ਨਾ, BJP ਦੀ ਬੀ ਟੀਮ ਹੈ। ਜੇ ਉਦਣ ਡੱਲੇਵਾਲ ਨੂੰ ਚੱਕ ਕੇ ਖੜਿਆ, ਮੰਗਾਂ ਤਾਂ ਸਾਡੀਆਂ ਸੈਂਟਰ ਦੇ ਨਾਲ ਹੀ, ਮੰਗਾਂ ਸੈਂਟਰ ਦੇ ਨਾਲ, ਕਿ ਪੰਜਾਬ ਸਰਕਾਰ ਨੇ ਕਾਹਦੇ ਲਈ ਚੱਕ ਕੇ ਖੜਿਆ? ਤੁਸੀਂ ਇਹ ਸੋਚੋ ਨਾ, ਜੇ ਮੰਗਾਂ ਤੇ ਸਾਡੀਆਂ ਸੀ ਸੈਂਟਰ ਸਰਕਾਰ ਨਾਲ ਤੇ ਚੱਕ ਕੇ ਖਾਂਦੀ ਹੈ ਪੰਜਾਬ ਸਰਕਾਰ, ਪੰਜਾਬ ਦੀ ਪੁਲਿਸ ਚੱਕ ਕੇ ਖਾਂਦੀ ਹੈ ਡੱਲੇਵਾਲ ਸਾਹਿਬ ਨੂੰ। ਫਿਰ ਤੀਸਰੇ ਦਿਨ ਫਿਰ ਛੱਡ ਦਿੰਦੇ, ਜਦੋਂ ਵੇਖਿਆ ਕਿ ਜਨਤਾ ਦਾ ਦਬਾਅ ਆ ਤੇ ਫਿਰ ਛੱਡਿਆ। ਕਹਿੰਦੇ ਕਿ ਅਸੀਂ ਟਰੀਟਮੈਂਟ ਲਈ ਲੈ ਕੇ ਚੱਲੇ ਆ। ਅੱਗੇ ਪਿੱਛੋਂ ਤੇ 8-9 ਮਹੀਨੇ ਧਰਨੇ ਨੂੰ ਚੱਲਦੇ ਹੋ ਗਏ, ਉਦੋਂ 9 ਮਹੀਨੇ, ਉਦੋਂ ਤਾਂ ਟਰੀਟਮੈਂਟ ਲਈ ਇੱਕ ਵਾਰੀ ਵੀ ਨਹੀਂ ਡੱਲੇਵਾਲ ਸਾਹਿਬ ਨੂੰ ਖੜਿਆ। ਨਾਲੇ ਇਹ ਕਿੱਦਾਂ ਦਾ ਟਰੀਟਮੈਂਟ, ਕਿਸੇ ਨੂੰ 1 ਵਜੇ ਰਾਤ ਚੁੱਕ ਕੇ ਬਿਸਤਰੇ 'ਚੋਂ, ਉਹਦੀ ਪਗੜੀ ਵੀ ਨਾ ਪਹਿਨਣ ਦਿਓ, ਪੈਰ ਦੇ ਵਿੱਚ ਜੁੱਤੀ ਵੀ ਨਾ ਪਾਉਣ ਦਿਓ ਤੇ ਇਦਾਂ ਚੱਕ ਕੇ ਲੈ ਜਾਓ ਤੇ 3 ਦਿਨ ਉਹਨੂੰ ਮਿਲਣ ਵੀ ਨਾ ਦਿਓ। ਤੇ ਜਦੋਂ ਡੱਲੇਵਾਲ ਸਾਹਿਬ ਬਾਹਰ ਆਏ ਆ, ਉਹਨਾਂ ਨੇ ਇਹ ਕਿਹਾ ਕਿ ਮੇਰਾ BP ਤੱਕ ਨਹੀਂ ਚੈੱਕ ਕੀਤਾ, ਦਵਾਈ ਤੇ ਦੂਰ ਦੀ ਗੱਲ ਹੈ, ਮੈਂ BP ਤੇ ਵੀ ਨਹੀਂ ਚੈੱਕ ਕਰਾਇਆ ਤੇ ਮੇਰੀ ਮਰਜ਼ੀ ਤੋਂ ਬਗੈਰ ਉਹ ਮੇਰਾ ਟਰੀਟਮੈਂਟ ਨਹੀਂ ਕਰ ਸਕਦੇ। ਉਦੋਂ ਤੋਂ ਉਹਨਾਂ ਨੇ ਭੁੱਖ ਹੜਤਾਲ ਜਿਹੜੀ ਉਹਨਾਂ ਨੇ 26 ਤਰੀਕ ਨੂੰ 12 ਵਜੇ ਰੱਖਣੀ ਸੀ, ਉਹਨਾਂ ਨੇ 26 ਤਰੀਕ ਨੂੰ 4 ਵਜੇ ਹੀ ਰੱਖਤੀ। ਤੇ ਅੱਜ ਉਹ ਆਪਣੇ ਜਿਹੜੇ ਇਰਾਦੇ ਤੇ ਆਪਣੇ ਜਿਹੜਾ ਉਹਨਾਂ ਨੇ ਏਮ ਧਾਰਿਆ ਸੀ ਭੁੱਖ ਹੜਤਾਲ ਦਾ, ਉਹ ਲਗਾਤਾਰ ਜਾਰੀ ਹੈ। 56 ਦਿਨ ਹੋ ਗਏ ਨੇ, 46 ਦਿਨ ਹੋ ਗਏ ਨੇ ਤੇ ਭੁੱਖ ਹੜਤਾਲ ਲਗਾਤਾਰ ਜਾਰੀ ਹੈ। ਬਾਕੀ ਜਿਹੜੀ ਰਹਿੰਦੀ ਸਰਕਾਰ ਕਹਿਣ ਦੇ ਪੰਜਾਬ ਸਰਕਾਰ ਦੀ ਗੱਲ, ਤੇ ਪੰਜਾਬ ਸਰਕਾਰ ਬਿਲਕੁਲ ਵੀ ਕਿਸਾਨਾਂ ਦੇ ਨਾਲ ਨਹੀਂ ਹੈ। ਇਹ ਇੱਕ ਸਿਰਫ ਦਿਖਾਵੇ ਵਾਸਤੇ ਬਿਆਨਬਾਜ਼ੀਆਂ ਹੁੰਦੀਆਂ ਨੇ। ਜੇ ਪੰਜਾਬ ਸਰਕਾਰ ਕਿਸਾਨਾਂ ਦੇ ਨਾਲ ਹੀ ਤੇ ਪੰਜਾਬ ਦੀ ਹੱਦ ਵਿੱਚ ਆਣ ਕੇ ਇੱਥੇ ਖਨੌਰੀ ਬਾਰਡਰ ਤੇ ਕਿਸਾਨਾਂ ਦੇ ਅਤਿਆਚਾਰ ਕੀਤਾ, ਉਹਨਾਂ ਦੇ ਟਰੈਕਟਰ ਭੰਨੇ, ਲਾਠੀ ਚਾਰਜ ਕੀਤਾ, ਸ਼ੁਭਕਰਨ ਨੂੰ ਸ਼ਹੀਦ ਕੀਤਾ, ਉਹਦਾ ਅਜੇ ਤੱਕ ਤਾਂ ਸਾਨੂੰ ਇਨਸਾਫ ਨਹੀਂ ਮਿਲਿਆ। ਜੇ ਪੰਜਾਬ ਸਰਕਾਰ ਨਾਲ ਹੁੰਦੀ ਤੇ ਅੱਜ ਉਹ ਇਨਸਾਫ ਸਾਨੂੰ ਮਿਲਦਾ। ਇਸ ਕਰਕੇ ਇਹ ਜਿਹੜਾ ਵਹਿਮ ਆ, ਉਹ ਆਪਣਾ ਦਿਲਾਂ ਚੋਂ ਕੱਢਣਾ ਚਾਹੀਦਾ, ਕੱਢ ਦੇਣਾ ਚਾਹੀਦਾ ਸਾਨੂੰ ਕਿ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਸਾਡੇ ਨਾਲ ਹੈ। ਪੰਜਾਬ ਦੇ ਵਿੱਚ ਵੀ BJP ਦਾ ਰਾਜ ਆ। BJP ਦੇ ਇਸ਼ਾਰਿਆਂ ਤੇ ਨਾਲ ਜੋ ਜਿਹੜੀ ਪੰਜਾਬ ਸਰਕਾਰ ਆ, ਜੋ ਵੀ ਕਰ ਰਹੀ ਹੈ, ਅਤਿਆਚਾਰ ਕਰ ਰਹੀ ਹੈ, ਉਹ BJP ਦੇ ਇਸ਼ਾਰਿਆਂ ਤੇ ਕਰ ਰਹੀ ਹੈ ਪੰਜਾਬ ਦੇ ਵਿੱਚ।
ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ ਤੇ ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ।